ਇਹ ਚਾਲੀ ਚਾਲੀ ਫੁੱਟ, ਪੰਜਾਹ ਪੰਜਾਹ ਫੁੱਟ ਦਰਿਆ ਦੇ ਪਾਂਡੂ ਤੱਕ, ਡੂੰਘਾਈ ਤੱਕ ਇਹ ਮਾਈਨਿੰਗ ਕਰਦੇ ਆ। ਵੱਡੀਆਂ ਵੱਡੀਆਂ ਜਿਹੜੀਆਂ ਅਠਾਰਾਂ ਅਠਾਰਾਂ ਚੱਕੀਆਂ ਗੱਡੀਆਂ ਭਰੀਆਂ ਜਾਂਦੀਆਂ, ਜੋ ਪਾਣੀ ਨਾਲ ਚੋਂਦੀਆਂ ਨੇ, ਜੋ ਰਸਤੇ ਨੇ ਰਸਤੇ ਨੂੰ ਤੋੜਦੀਆਂ ਨੇ। ਹਰਿਆਣੇ ਦੀ ਕੰਪਨੀ ਆ, ਉਹਦੇ ਨਾਲ ਪੰਜਾਬ ਦੇ ਜੋ ਸਰਮਾਏਦਾਰ ਸੀ, ਜੋ ਕੋਆਪਰੇਟ ਘਰਾਣੇ ਨਾਲ ਮਿਲ ਕੇ ਹਰਿਆਣੇ ਦੀ ਕੰਪਨੀ ਆ ਕੇ ਇੱਕ ਪੰਜਾਬ ਦੇ ਵਿੱਚ ਜਾਣੀ ਕਿ ਮਾਈਨਿੰਗ ਦੀ ਲੁੱਟ ਕਰ ਰਹੀ ਆ। ਜੋ ਆਸੇ-ਪਾਸੇ ਦੀਆਂ ਜ਼ਮੀਨਾਂ ਨੇ, ਉਹ ਜ਼ਮੀਨਾਂ ਨਾਲ ਜਿਹੜੀਆਂ ਇਹ ਮਾਈਨਿੰਗ ਕਰਦੇ ਆ, ਉਹ ਜ਼ਮੀਨਾਂ ਉਸ ਮਾਈਨਿੰਗ ਦੇ ਵੱਡੀਆਂ ਵੱਡੀਆਂ ਮਸ਼ੀਨਾਂ ਦੇ ਟੋਏ ਪਾਏ ਜਾਂਦੇ ਆ, ਉਹ ਆਸੇ-ਪਾਸੇ ਦੀਆਂ ਜ਼ਮੀਨਾਂ ਦੇ ਢਿੱਗਾਂ ਡਿੱਗ ਕੇ ਉਹ ਜ਼ਮੀਨਾਂ ਬਰਬਾਦ ਹੋ ਰਹੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਸ ਪਿੰਡਾਂ ਦੇ ਤਬਾਹੀ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ ਇੱਧਰ ਸੁਲਤਾਨਪੁਰ ਲੋਧੀ, ਲੋਹੀਆਂ ਵਗੈਰਾ ਜਿਹੜੇ ਇਹ ਪਿੰਡ ਸੀਗੇ, ਉੱਥੇ ਜਾਣੀ ਕਿ ਦਰਿਆ ਦੀ ਬਹੁਤ ਵੱਡੀ ਮਾਰ ਪਈ ਆ। ਇਹ ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਇੱਥੇ ਮਾਈਨਿੰਗ ਕਰਦੇ, ਜੋ ਬਿਲਕੁਲ ਗੈਰ ਕਾਨੂੰਨੀ। ਦੱਸੋ ਵੀ ਰਾਤ ਨੂੰ ਬਾਰਾਂ ਵਜੇ, ਗਿਆਰਾਂ ਵਜੇ ਕਿਹੜੀ ਸਾਈਡ ਚੱਲਦੀ ਹੁੰਦੀ ਹੈ, ਕਿਹੜੀ ਮਾਈਨਿੰਗ ਦੀ ਪਰਚੀ ਨਿਕਲਦੀ ਹੈ? ਇਹਦੇ ਨਾਲ ਹੀ ਕੁਛ ਏਕੜ ਦੇ ਵਿੱਚ ਕਿੱਲਿਆਂ ਦੀ ਦੂਰੀ ਤੇ ਇੱਕ ਖੱਡ ਹੋਰ ਚੱਲਦੀ ਆ, ਉਹ ਜਾਣੀ ਕਿ ਜਲੰਧਰ ਜ਼ਿਲ੍ਹੇ ਦੀ ਖੱਡ ਆ, ਪਰ ਉਹਦੀ ਜਿਹੜੀ ਨਿਕਾਸੀ ਆ ਉਹ ਲੁਧਿਆਣੇ ਵਾਲੇ ਪਾਸੇ ਆ।
ਭਗਵੰਤ ਸਿੰਘ ਮਾਨ ਨੇ ਕਿਹਾ ਸੀ ਜਦੋਂ ਸਰਕਾਰ ਆਈ ਸੀ ਸ਼ੁਰੂਆਤੀ ਦੌਰ ਦੇ ਵਿੱਚ, ਖੱਡ ਤੋਂ ਜਿਹੜਾ ਮਰਜ਼ੀ ਬੰਦਾ ਰੇਤਾ ਭਰ ਕੇ ਲਿਜਾਵੇ, ਇੰਨੀ ਰੇਟ ਸਸਤਾ ਕਰ ਦਿੱਤਾ। ਇੱਥੋਂ ਆਮ ਬੰਦਾ ਕੋਈ ਟਰਾਲੀ ਭਰ ਕੇ ਲਿਆ ਸਕਦਾ?
ਕੋਈ ਵੀ ਜਨਤਕ ਖੱਡ ਪੰਜਾਬ ਦੇ ਵਿੱਚ ਨਹੀਂ ਚੱਲ ਰਹੀ, ਤੇ ਜਿੰਨੀਆਂ ਖੱਡਾਂ ਚੱਲ ਰਹੀਆਂ ਸਾਰੀਆਂ ਕਮਰਸ਼ੀਅਲ ਖੱਡਾਂ ਚੱਲ ਰਹੀਆਂ। ਉਹ ਤਾਂ ਚੱਲ ਰਹੀਆਂ ਕਿਉਂਕਿ ਇਹ ਜਿਹੜਾ ਮਾਫੀਆ ਵਾ, ਮਾਫੀਏ ਦੀ ਸਰਕਾਰ ਨਾਲ ਸਿੱਧੀ ਯਾਰੀ ਹੈ। ਫਿਰ ਇਹ ਪੁਲਿਸ ਦਾ ਦਬਕਾ ਮਰਾਉਂਦੇ ਆ ਜੀ, ਅਸੀਂ ਐਂ ਕਰਾਂਗੇ, ਨਹੀਂ ਤੁਹਾਡੇ ਤੇ ਨਜਾਇਜ਼ ਪਰਚਾ ਦਵਾ ਦਾਂਗੇ ਵੀ ਤੁਸੀਂ ਸਾਡੇ ਖਿਲਾਫ ਬੋਲਦੇ ਹੋ, ਵੀ ਸਾਡੇ ਖਿਲਾਫ ਨਾ ਬੋਲੋ। ਅਸੀਂ ਜਿੰਨੀ ਮਰਜ਼ੀ ਕਰਪਸ਼ਨ ਕਰੀਏ, ਜਿੰਨੀ ਮਰਜ਼ੀ ਨਜਾਇਜ਼ ਮਾਈਨਿੰਗ ਕਰੀਏ, ਸਾਨੂੰ ਕੋਈ ਬੁਲਾਉਣ ਵਾਲਾ ਨਹੀਂ, ਕਿਉਂਕਿ ਸਾਡੇ ਸਿਰ ਤੇ ਸਿੱਧਾ ਸਰਕਾਰ ਦਾ ਹੱਥ ਆ।
ਸਾਡੇ ਪਿੰਡ ਦਾ ਬਹੁਤ ਬੁਰਾ ਹਾਲ ਹੈ ਜੀ। ਬੰਨ੍ਹ ਤੇ ਜਾ ਕੇ ਦੇਖੋ ਜੀ, ਬੱਚੇ ਜਦੋਂ ਸਕੂਲ ਨੂੰ ਜਾਂਦੇ ਆ ਉਹਨਾਂ ਦੀ ਵਰਦੀ ਥੱਲਿਓਂ ਲੈ ਕੇ ਉੱਪਰ ਤੱਕ ਬੁਰਾ ਹਾਲ ਹੋ ਜਾਂਦਾ ਜੀ, ਦੁਬਾਰਾ ਨਹਾਉਣ ਵਾਲੇ ਹੋ ਜਾਂਦੇ ਆ ਜੀ।
ਹੂੰ
ਉਲਟੀਆਂ ਸਾਨੂੰ ਧਮਕੀਆਂ ਦਿੰਦੇ ਆ ਜੀ, ਜਦੋਂ ਅਸੀਂ ਇਹਨਾਂ ਨੂੰ ਕਹਿੰਦੇ ਮਿੱਟੀ ਤੇ ਪਾਣੀ ਪਾਓ ਜਾਂ ਬੰਨ੍ਹ ਤੇ ਪਾਣੀ ਪਾਓ, ਵੀ ਅਸੀਂ ਮਾਰ ਦਿਆਂਗੇ ਕੋਈ, ਜੇ ਅਸੀਂ ਉਹਨਾਂ ਦੇ ਖਿਲਾਫ ਬੋਲਾਂਗੇ ਅਸੀਂ ਮਾਰ ਦਿਆਂਗੇ, ਥੱਲੇ ਦੇ ਦਿਆਂਗੇ।
ਹੂੰ ਹੂੰ
ਵਹਿਣਯੋਗ ਜ਼ਮੀਨਾਂ ਨੇ ਜੀ, ਜਦੋਂ ਇਹ ਰੇਤਾ ਵੀਹ ਪੰਜਾਹ ਫੁੱਟ ਪੱਟਦੇ ਆ ਜੀ, ਜਦੋਂ ਪਾਣੀ ਆ ਕੇ ਥੱਲੇ ਉਤਰਦਾ ਜੀ, ਖੰਮਾਂ ਸਾਰੀਆਂ ਵਹਿਣਯੋਗ ਜ਼ਮੀਨਾਂ ਥੱਲੇ ਡਿੱਗ ਪੈਂਦੀਆਂ, ਕਣਕਾਂ ਖੜੀਆਂ ਜੀ ਇਸ ਟਾਈਮ।
ਤੁਸੀਂ ਸ਼ਿਕਾਇਤ ਸ਼ਕੂਤ ਨਹੀਂ ਇਹਨਾਂ ਦੀ ਕੀਤੀ?
ਸਰ ਸ਼ਿਕਾਇਤ ਕੀਤੀ ਹੋਈ ਐਕਸੀਅਨ ਨੂੰ ਕੀਤੀ ਹੋਈ, ਐਕਸੀਅਨ ਰਜਤ ਗਰੋਵਰ ਨੂੰ ਕੀਤੀ, ਐਸ ਡੀ ਓ ਸਾਹਿਬ ਨੂੰ ਕਰੀ ਹੈ ਜੀ, ਕਰਮਪ੍ਰੀਤ ਜਈ ਨੂੰ ਕਰੀ ਹੋਈ ਹੈ।
ਹੂੰ
ਹਾਂਜੀ, ਕੋਈ ਕਾਰਵਾਈ ਨਹੀਂ ਹੋਈ ਜੀ।
ਕੋਈ ਕਾਰਵਾਈ ਹੁੰਦੀ ਹੈ?
ਪੰਜਾਬ ਹਰਿਆਣਾ ਹਾਈ ਕੋਰਟ ਦੀ ਜੋ ਸਟੇ ਆਰਡਰ ਆ ਨਾ, ਇਹ ਇਕੱਲੇ ਇੱਕ ਖੱਡ ਦੇ ਨਹੀਂ ਖਿਲਾਫ ਹੈਗੇ ਗੇ, ਇਹ ਉਸ ਦੋਨਾਂ ਖੱਡਾਂ ਦੇ ਖਿਲਾਫ ਆ। ਉਹ ਦੋਨੇ ਖੱਡਾਂ ਦੇ ਵਹੀਕਲ ਆ ਜਿਹੜੇ ਉਹ ਪਿੰਡਾਂ ਦੇ ਵਿੱਚ ਨਹੀਂ ਲੰਘ ਸਕਣਗੇ ਜੀ। ਪਰ ਇਹ ਦੇਖੋ ਧੱਕੇ ਨਾਲ ਇਹ ਜਿਹੜੇ ਵਹੀਕਲ ਵੀ ਲੰਘਾਉਂਦੇ ਆ। ਸਾਡੇ ਹਲਕੇ 'ਚ ਆਪਣੇ ਕੰਗ ਸਾਹਿਬ ਨੇ ਪਹਿਲਾਂ ਇਹਨਾਂ ਨੇ ਬੜਾ ਆਪਦਾ ਉਹ ਦਿਖਾਇਆ, ਪਾਰਟੀ ਦਾ ਦਬਾਅ ਦਿਖਾਇਆ, ਠੇਕੇਦਾਰਾਂ ਨੂੰ ਇੱਕ ਵਾਰੀ ਇਹਨੇ ਭਜਾਇਆ ਵੀ ਹਾਂਜੀ ਮੈਂ ਆਪਦੇ ਏਰੀਏ ਦੇ ਵਿੱਚ ਤੁਹਾਨੂੰ ਇਹ ਨਹੀਂ ਕਰਨ ਦੇਵਾਂਗਾ। ਪਰ ਪਤਾ ਨਹੀਂ ਕੀ ਹੋ ਗਿਆ, ਕਿਹੜੇ ਮੰਤਰੀ ਦਾ ਜਾਂ ਕਿਹੜੇ ਉੱਪਰੋਂ ਲੀਡਰ ਦਾ ਉਹਨੂੰ ਫੋਨ ਆਇਆ ਹੋਊ ਜਾਂ ਉਹਨੂੰ ਦਬਕਾ ਮਾਰਿਆ ਹੋਊ, ਕਿਹਨੇ ਕੀ ਕੀਤਾ, ਕੰਗ ਸਾਹਿਬ ਚੁੱਪ ਕਰਕੇ ਬੈਠ ਗਏ। ਤਾਂ ਹੀ ਉਹਨਾਂ ਨੂੰ ਹੁਣ ਇਹ ਪੱਕੂ ਵਾਲਾ ਦਾ ਏਰੀਆ ਦੀਂਦਾ ਨਹੀਂ।
ਜਿਹੜੇ ਇਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਜਿਵੇਂ ਕਹਿੰਦੇ ਸੀ ਜੀ ਅਸੀਂ ਇਹਦਾ ਰੈਵਨਿਊ ਵੀਹ ਹਜ਼ਾਰ ਕਰੋੜ ਜੀ, ਵੀ ਇਹ ਰੇ ਮਾਫੀਆ ਜਿਹੜਾ ਵਾ ਅਸੀਂ ਖਤਮ ਕਰ ਦੇਣਾ, ਅਸੀਂ ਟਰਾਂਸਪੋਰਟ ਮਾਫੀਆ ਖਤਮ ਕਰ ਦੇਣਾ, ਅਸੀਂ ਕੇਬਲ ਮਾਫੀਆ ਖਤਮ ਕਰ ਦੇਣਾ, ਅਸੀਂ ਲੈਂਡ ਮਾਫੀਆ ਖਤਮ ਕਰ ਦੇਣਾ। ਉਲਟਾ ਇਹ ਹੋਇਆ, ਜਿਹੜੀ ਚੀਜ਼ਾਂ ਇਹ ਕਹਿੰਦੇ ਖਤਮ ਕਰ ਦੇਣੀਆਂ, ਉਹ ਚੀਜ਼ਾਂ ਦਾ ਵਾਧਾ ਹੋਇਆ।
ਇਸ ਵਕਤ ਅਸੀਂ ਪਿੰਡ ਅੱਕੂਵਾਲ ਦੇ ਵਿੱਚ ਆ, ਹਲਕਾ ਦਾਖਾ ਹੈ, ਜ਼ਿਲ੍ਹਾ ਲੁਧਿਆਣਾ, ਜਿੱਥੇ ਮਾਈਨਿੰਗ ਚੱਲਦੀ ਹੈ। ਮਾਈਨਿੰਗ ਜਿਹੜੀ ਹੈ ਉਹ ਸਰਕਾਰ ਵੱਲੋਂ ਜਿਹੜੀ ਖੱਡ ਆ ਮਨਜ਼ੂਰਸ਼ੁਦਾ, ਪਰ ਜਿਸ ਤਰੀਕੇ ਨਾਲ ਮਾਈਨਿੰਗ ਚੱਲਦੀ ਹੈ ਉਹ ਨਜਾਇਜ਼ ਮਾਈਨਿੰਗ ਹੈ। ਜਿਸ ਵੱਡੇ ਪੱਧਰ ਦੇ ਉੱਤੇ ਇੱਥੇ ਦਰਿਆ ਨੂੰ ਲੁੱਟਿਆ ਜਾ ਰਿਹਾ, ਦਰਿਆ ਨੂੰ ਪੁੱਟਿਆ ਜਾ ਰਿਹਾ, ਲੋਕਾਂ ਦੀਆਂ ਜ਼ਮੀਨਾਂ ਖਤਮ ਕੀਤੀਆਂ ਜਾ ਰਹੀਆਂ, ਉਹ ਬਹੁਤ ਵੱਡੇ ਪੱਧਰ ਤੇ ਧੜੱਲੇ ਨਾਲ ਚੱਲ ਰਹੀ ਹੈ। ਇਸ ਵਿਸ਼ੇ ਤੇ ਪਿੰਡ ਅੱਕੂਵਾਲ ਤੇ ਨਾਲ ਦੇ ਪਿੰਡ ਦੇ ਸਰਪੰਚ ਜਿਹੜੇ ਇੱਥੇ ਮੌਜੂਦ ਨੇ, ਉਹਨਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਮਾਮਲਾ ਕੀ ਹੈ, ਕਦੋਂ ਤੋਂ ਚੱਲ ਰਹੀ ਹੈ, ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਬਾਈ ਨੇ। ਬਾਈ ਜੀ, ਇਹ ਖੱਡ ਦੇ ਜਿਹੜੇ ਤੁਸੀਂ ਇਕੱਤਰ ਹੋਏ ਹੋ ਸਾਰੇ, ਪਹਿਲਾਂ ਇੱਥੇ ਵਿਰੋਧ ਵੀ ਚੱਲਿਆ ਸੀ ਰਸਤੇ ਨੂੰ ਲੈ ਕੇ, ਅੱਜ ਫਿਰ ਇਕੱਠੇ ਹੋਏ ਹੋ, ਕੀ ਮਕਸਦ ਹੈ, ਕੀ ਮਾਮਲਾ, ਕਿਉਂ ਇਕੱਠੇ ਹੋਣਾ ਪਿਆ?
ਗੱਲ ਇਹ ਹੈਗੀ ਹੈ ਜੀ, ਜਿਹੜੇ ਇਹ ਪਿੰਡ ਹੈਗੇ ਨੇ ਆਪਣੇ, ਅੱਕੂਵਾਲ ਪਿੰਡ ਹੋ ਗਿਆ, ਗੱਗ ਕਲਾਂ ਹੋ ਗਿਆ, ਭੈਣੀ ਹੋ ਗਿਆ, ਇਹ ਜਿਹੜੇ ਪਿੰਡ ਨੇ ਇਹ ਦਰਿਆ ਦੀ ਪਟੜੀ ਦੇ ਨਾਲ ਲੱਗਦੇ ਨੇ। ਇੱਥੇ ਇੱਕ ਖੱਡ ਲਾਟ ਹੋਈ ਆ ਆਪਣੇ ਤਿਰੂਪਤੀ ਦੀ ਕੋਈ ਫਰਮ ਆ ਹਰਿਆਣੇ ਦੀ, ਉਹ ਖੱਡ ਲੀਗਲ ਤੌਰ ਤੇ ਜਾਣੀ ਕਿ ਉਹ ਮਨਜ਼ੂਰਸ਼ੁਦਾ ਖੱਡ ਆ, ਪਰ ਉਹ ਖੱਡ ਨੂੰ ਨਜਾਇਜ਼ ਮਾਈਨਿੰਗ ਦੇ ਲਈ ਵਰਤਿਆ ਜਾਂਦਾ। ਉਹ ਇਸ ਲਈ ਵਰਤ ਇਸ ਤਰੀਕੇ ਨਾਲ ਵਰਤਿਆ ਜਾਂਦਾ, ਪਹਿਲਾਂ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਇੱਥੇ ਧਰਨਾ ਵੀ ਲਗਾਇਆ, ਕਈ ਪੋਲੀਟੀਕਲ ਆਗੂ ਵੀ ਇੱਥੇ ਆਏ, ਕਈ ਕਿਸਾਨ ਜਥੇਬੰਦੀਆਂ ਵੀ ਆਈਆਂ, ਉਹਨਾਂ ਨੇ ਸਪੋਰਟ ਕੀਤੀ। ਉਦੋਂ ਬਾਅਦ ਮਾਨਯੋਗ ਹਾਈ ਕੋਰਟ ਦਾ ਸਹਾਰਾ ਲਿਆ ਗਿਆ, ਉਹਨਾਂ ਦੇ ਆਧਾਰ ਤੇ ਚਰਨਜੀਤ ਸਿੰਘ ਦੀ ਰਿੱਟ ਤੇ ਮਾਨਯੋਗ Punjab and Haryana high court ਦੇ ਆਰਡਰ ਹੋਇਆ, ਇਹ ਖੱਡ ਜਾਣੀ ਕਿ ਜਿਹੜੇ ਪਿੰਡ ਲੱਗਦੇ ਸੀ ਇਹ ਪਿੰਡਾਂ ਦੇ ਵਿੱਚ ਦੀ ਮਾਈਨਿੰਗ ਦਾ ਕੋਈ ਵੀ ਵਹੀਕਲ ਵੀ ਨਹੀਂ ਲੰਘ ਸਕਦਾ, ਜੋ ਚਰਨਜੀਤ ਸਿੰਘ ਦੀ ਰਿੱਟ ਦੀ ਆਰਡਰ ਦੇ ਮੁਤਾਬਕ। ਪਰ ਉਲਟਾ ਇਹ ਹੈਗਾ ਵੀ ਜਿਹੜੇ ਠੇਕੇਦਾਰ ਨੇ ਇਹਨਾਂ ਦੇ ਨਾਲ ਜਿਹੜੇ ਗੁੰਡੇ ਅਨਸਰ ਨੇ, ਉਹ ਮੌਜੂਦਾ ਪਿੰਡ ਦੇ ਜਿਹੜੇ ਸਰਪੰਚ ਆ ਸਾਡੇ ਕੋਲ ਖੜੇ ਨੇ, ਇਹਨਾਂ ਦੀ ਘਰ ਦੀ ਆਪਣੇ ਘਰ ਵਾਲੀ ਸਰਪੰਚ ਵਾਈਫ ਇਹਨਾਂ ਦੀ ਸਰਪੰਚ ਆ, ਆ ਆਪਣੇ ਗੱਗ ਕਲਾਂ ਤੋਂ ਆ ਸਰਪੰਚ, ਮੌਜੂਦਾ ਸਰਪੰਚ ਨੇ ਜਿਹੜੇ ਇਸ ਰਸਤੇ ਦੇ ਉੱਤੇ ਲੱਗਦੇ ਪਿੰਡ ਨੇ। ਇਹਨਾਂ ਨੇ ਕੀ ਕੀਤਾ, ਕੱਲ੍ਹ ਇੱਕ ਝੂਠੀ ਦਰਖਾਸਤ ਦਿੱਤੀ ਇਹਨਾਂ ਦੇ ਖਿਲਾਫ ਵੀ ਇਹ ਸਾਡੇ ਖਿਲਾਫ ਬੋਲਦੇ ਆ, ਵੀ ਸਾਡੀ ਅਸੀਂ ਜਿਹੜੀ ਕਰਪਸ਼ਨ ਅਸੀਂ ਕਰਦੇ ਆ ਜਾਂ ਜਿਹੜੀ ਅਸੀਂ ਲੁੱਟ ਕਰਦੇ ਆ ਵੀ ਉਹਨੂੰ ਇਹ ਬੰਦ ਕਰਾਉਂਦੇ ਨੇ। ਉਹਦੇ ਆਧਾਰ ਤੇ ਇਹਨਾਂ ਨੇ ਕੁਝ ਵਿਅਕਤੀਆਂ ਨੂੰ ਖੜੇ ਕਰਕੇ ਇੱਕ ਅਖਬਾਰ ਦੇ ਵਿੱਚ ਬਿਆਨ ਵੀ ਲਾਇਆ ਤੇ ਇੱਕ ਦਰਖਾਸਤ ਵੀ ਦਿੱਤੀ, ਮਾਨਯੋਗ ਪੰਜਾਬ ਸਰਕਾਰ ਨੂੰ ਵੀ ਦਿੱਤੀ ਜਾਂ ਹੋਰ ਹੋਰ ਅਲੱਗ ਅਲੱਗ ਮਹਿਕਮੇ ਨੂੰ ਦਿੱਤੀ। ਪਰ ਮੈਂ ਦੱਸਣਾ ਚਾਹੁੰਦਾ, ਉਕਤ ਉਹ ਜਿਹੜੇ ਵੀ ਵਿਅਕਤੀ ਸੀਗੇ ਉਹ ਵਿਅਕਤੀਆਂ ਦੇ ਉੱਤੇ ਨਜਾਇਜ਼ ਮਾਈਨਿੰਗ ਦੇ, ਚਾਹੇ ਉਹ ਸਿੱਧਵਾਂ ਬੇਟ ਥਾਣਾ ਹੋਵੇ, ਚਾਹੇ ਉਹ ਮਹਿਤਪੁਰ ਥਾਣਾ ਹੋਵੇ, ਉਹਨਾਂ ਤੇ ਨਜਾਇਜ਼ ਤੌਰ ਤੇ ਮਾਈਨਿੰਗ ਕਰਨ ਦੇ ਪਰਚੇ ਦਰਜ ਨੇ ਜੀ। ਨੰਬਰ ਦੋ, ਉਹਨਾਂ ਦੀਆਂ ਆਪ ਦੀਆਂ ਜੋ ਮਸ਼ੀਨਾਂ ਵਾ, ਉਹਨਾਂ ਦੀਆਂ ਆਪ ਦੀਆਂ ਮਸ਼ੀਨਾਂ ਇਸ ਖੱਡ ਦੇ ਉੱਤੇ ਚੱਲਦੀਆਂ ਨੇ ਜੀ। ਉਹਨਾਂ ਦੀ ਆਹ ਦੇਖੋ, ਆਹ ਮਸ਼ੀਨਾਂ ਜੀ, ਉਹਨਾਂ ਕੋਲ ਦੋ ਮਸ਼ੀਨਾਂ ਨੇ, ਆਪ ਦੀਆਂ ਚੱਲਦੀਆਂ ਨੇ।
ਗੱਲ ਹੈਗੀ ਵੀ ਜਿਹੜੀ ਇਹ ਖੱਡ ਦੀ ਜਿਹੜੀ ਮਨਜ਼ੂਰੀ ਆ, ਤੁਸੀਂ ਇਹ ਰਿਵਰ ਸਾਈਡ ਖੱਡ ਹੈ, ਇਸ ਦੇ ਵਿੱਚ ਤੁਸੀਂ ਤਿੰਨ ਫੁੱਟ ਤੱਕ ਦੀ ਡੂੰਘਾਈ ਤੱਕ, ਤਿੰਨ ਫੁੱਟ ਦੀ ਡੂੰਘਾਈ ਤੱਕ ਤੁਸੀਂ ਪੱਟ ਸਕਦੇ ਹੋ। ਪਰ ਇਹ ਕੀ ਕਰਦੇ ਨੇ ਜਿਹੜੇ ਮਾਨਯੋਗ Punjab and Haryana High Court ਦੇ ਦੇ ਆਰਡਰਾਂ ਦੇ ਤਹਿਤ ਵੀ ਤੁਸੀਂ ਦਰਿਆ ਦੇ ਵਿੱਚ ਪੋਪਲਾਈਨ ਮਸ਼ੀਨ ਨਹੀਂ ਵਰਤ ਸਕਦੇ, ਪਰ ਇਹ ਦਰਿਆ ਦੇ ਵਿੱਚ ਪੋਪਲਾਈਨ ਮਸ਼ੀਨਾਂ ਦੇ ਨਾਲ ਜਿਹੜੀਆਂ ਸਾਡੇ ਕੋਲ ਕਰੰਟ ਲੋਕੇਸ਼ਨ ਵਾਲੀਆਂ ਵੀਡੀਓ ਆ ਸਾਡੇ ਕੋਲ ਹੁਣ ਅੱਜ ਦੀ ਵੀ ਹੈਗੀ ਆ ਤੇ ਕੱਲ੍ਹ ਦੀ, ਸਾਰੀਆਂ ਵੀਡੀਓ ਹੈਗੀਆਂ ਜਦੋਂ, ਪਰ ਉਸ ਵੱਡੀਆਂ ਵੱਡੀਆਂ ਮਸ਼ੀਨਾਂ ਨਾਲ ਇਹ ਚਾਲੀ ਚਾਲੀ ਫੁੱਟ, ਪੰਜਾਹ ਪੰਜਾਹ ਫੁੱਟ ਦਰਿਆ ਦੇ ਪਾਂਡੂ ਤੱਕ ਡੂੰਘਾਈ ਤੱਕ ਇਹ ਮਾਈਨਿੰਗ ਕਰਦੇ ਆ, ਉਹ ਬਿਲਕੁਲ ਗੈਰ ਕਾਨੂੰਨੀ ਤਰੀਕੇ ਨਾਲ ਆ ਜੀ। ਵੱਡੀਆਂ ਵੱਡੀਆਂ ਜਿਹੜੀਆਂ ਅਠਾਰਾਂ ਅਠਾਰਾਂ ਚੱਕੀਆਂ ਗੱਡੀਆਂ ਭਰੀਆਂ ਜਾਂਦੀਆਂ, ਜੋ ਪਾਣੀ ਨਾਲ ਚੋਂਦੀਆਂ ਨੇ, ਜੋ ਰਸਤੇ ਨੇ ਰਸਤੇ ਨੂੰ ਤੋੜਦੀਆਂ ਨੇ, ਉਹਨਾਂ ਦਾ ਜੋ weight ਹੈਗਾ ਵਾ ਉਹ ਕਿਸੇ ਉੱਤੇ ਨਹੀਂ ਆਉਂਦਾ, ਕਿਉਂਕਿ weight ਹੱਦੋਂ ਵੱਧ ਹੁੰਦਾ, ਜਿੰਨੀ ਮਨਜ਼ੂਰੀ ਹੁੰਦੀ ਆ ਉਸ ਤੋਂ ਚਾਰ ਗੁਣਾ ਵੱਧ ਉਹਦੇ ਵਿੱਚ ਭਰਪਾਈ ਕੀਤੀ ਜਾਂਦੀ ਆ। ਇਸ ਨਾਲ ਸਰਕਾਰ ਦਾ ਰੈਵਨਿਊ ਦੀ ਵੀ ਚੋਰੀ ਕਰਦੇ ਨੇ। ਜੋ ਆਸੇ-ਪਾਸੇ ਦੀਆਂ ਜ਼ਮੀਨਾਂ ਨੇ, ਉਹ ਜ਼ਮੀਨਾਂ ਨਾਲ ਜਿਹੜੀਆਂ ਇਹ ਮਾਈਨਿੰਗ ਕਰਦੇ ਆ, ਉਹ ਜ਼ਮੀਨਾਂ ਉਸ ਮਾਈਨਿੰਗ ਦੇ ਵੱਡੀਆਂ ਵੱਡੀਆਂ ਮਸ਼ੀਨਾਂ ਦੇ ਟੋਏ ਪਾਏ ਜਾਂਦੇ ਆ, ਉਹ ਆਸੇ-ਪਾਸੇ ਦੀਆਂ ਜ਼ਮੀਨਾਂ ਦੇ ਢਿੱਗਾਂ ਡਿੱਗ ਕੇ ਉਹ ਜ਼ਮੀਨਾਂ ਬਰਬਾਦ ਹੋ ਰਹੀਆਂ ਨੇ। ਨੰਬਰ ਦੋ, ਇਹ ਜਿਹੜੇ ਬੰਨ੍ਹ ਨੂੰ ਉਸ ਲਈ ਵਰਤਦੇ ਆ, ਆਉਣ ਵਾਲੇ ਸੀਜ਼ਨ ਦੇ ਵਿੱਚ, ਆਪਣੇ ਬਰਸਾਤੀ ਸੀਜ਼ਨ ਦੇ ਵਿੱਚ ਸੱਤ ਤੋਂ ਦਸ ਵਿੱਚ ਵਿੱਚ ਵੀ ਦਰਿਆ ਦੇ ਵਿੱਚ ਬਾਰਿਸ਼ ਦੇ ਕਾਰਨ ਜਾਂ ਪਾਣੀ ਆਉਣਾ ਜਾਂ ਪਿੱਛੇ ਕੋਈ ਘਟਨਾ ਵਾਪਰ ਜਾਂਦੀ ਹੈ, ਹਿਮਾਚਲ ਦੇ ਵਾਪਰ ਗਈ ਜਾਂ ਕੋਈ ਨਦੀ ਟੁੱਟ ਗਈ ਜਾਂ ਕੋਈ ਪੁਲ ਖਰਾਬ, ਉਹਦੇ ਨਾਲ ਜਦੋਂ ਦਰਿਆ ਦੇ ਵਿੱਚ ਪਾਣੀ ਆਉਣਾ ਵਾ, ਜਿਸ ਹਿਸਾਬ ਦਾ ਇਹ ਬੰਨ੍ਹ ਬਣ ਚੁੱਕਿਆ, ਆਉਣ ਵਾਲੇ ਸਮੇਂ ਦੇ ਵਿੱਚ ਇਸ ਪਿੰਡਾਂ ਦੇ ਤਬਾਹੀ ਦਾ ਸਾਹਮਣਾ ਕਰਨਾ ਪਊਗਾ। ਕਿਉਂਕਿ ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ ਇੱਧਰ ਸੁਲਤਾਨਪੁਰ ਲੋਧੀ, ਲੋਹੀਆਂ ਵਗੈਰਾ ਜਿਹੜੇ ਇਹ ਪਿੰਡ ਸੀਗੇ, ਉੱਥੇ ਜਾਣੀ ਕਿ ਦਰਿਆ ਦੀ ਬਹੁਤ ਵੱਡੀ ਮਾਰ ਪਈ ਹੈ। ਉਹਦੇ ਵਿੱਚ ਕਈ ਆਪਣੇ ਜੋ ਦੁਧਾਰੂ ਜਾਨਵਰ ਹੁੰਦੇ ਆ, ਪਸ਼ੂ ਆ ਜਾਂ ਹੋਰ ਨੇ, ਉਹਨਾਂ ਦੇ ਕਈਆਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਆਮ ਲੋਕਾਂ ਦਾ ਜੀਵਨ ਬਹੁਤ ਪ੍ਰਭਾਵ ਹੋਇਆ ਸੀ। ਅਸੀਂ ਬੇਨਤੀ ਕਰਦੇ ਹਾਂ ਜਿਹੜੀ ਇਹ ਖੱਡ ਆ ਸਰਕਾਰੀ ਦੇ ਜੋ ਸਰਕਾਰੀ ਨਿਯਮ ਹੈਗੇ ਨੇ, ਸਰਕਾਰ ਦੀਆਂ ਹਦਾਇਤਾਂ ਨੇ, ਸਰਕਾਰ ਦੇ ਹਦਾਇਤਾਂ ਦੇ ਮੁਤਾਬਕ ਸਰਕਾਰ ਮਾਈਨਿੰਗ ਦੀ ਪਾਲਿਸੀ ਦੇ ਮੁਤਾਬਕ ਇਹ ਚਲਾਈ ਜਾਵੇ। ਜੋ ਇੱਕ ਫੁੱਟ ਦੀ ਡੂੰਘਾਈ, ਜਿਹਨੂੰ ਤਿੰਨ ਫੁੱਟ ਦੀ ਡੂੰਘਾਈ ਇਹਨਾਂ ਨੂੰ ਦਿੱਤੀ ਗਈ ਆ, ਉਸ ਦੇ ਮੁਤਾਬਕ ਇਹ ਇੱਥੇ ਮਾਈਨਿੰਗ ਕਰਨ। ਪਰ ਇਸ ਤੋਂ ਉਲਟਾ ਇਹ ਲੋਕਲ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਇੱਥੇ ਜਾਣੀ ਕਿ ਦਿਨ ਇਕੱਲੇ ਦਿਨੇ ਨਹੀਂ ਮਾਈਨਿੰਗ ਕਰਦੇ, ਇਹ ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਇੱਥੇ ਮਾਈਨਿੰਗ ਕਰਦੇ, ਜੋ ਬਿਲਕੁਲ ਗੈਰ ਕਾਨੂੰਨੀ। ਦੱਸੋ ਵੀ ਰਾਤ ਨੂੰ ਬਾਰਾਂ ਵਜੇ ਗਿਆਰਾਂ ਵਜੇ ਕਿਹੜੀ ਸਾਈਡ ਚੱਲਦੀ ਹੁੰਦੀ ਹੈ, ਕਿਹੜੀ ਮਾਈਨਿੰਗ ਦੀ ਪਰਚੀ ਨਿਕਲਦੀ ਹੈ ਜੀ? ਕਿਉਂਕਿ ਮਾਈਨਿੰਗ ਦਾ ਟਾਈਮ ਹੁੰਦਾ ਇੱਕ, ਗਰਮੀਆਂ ਦੇ ਵਿੱਚ ਤੁਸੀਂ ਸਵੇਰੇ ਸੱਤ ਤੋਂ ਸੱਤ, ਸ਼ਾਮ ਦੇ ਸੱਤ ਵਜੇ ਕਰ ਸਕਦੇ ਹੋ, ਸਿਆਲਾਂ ਦੇ ਵਿੱਚ ਤੁਸੀਂ ਸਵੇਰੇ ਸੱਤ ਤੋਂ ਪੰਜ ਵਜੇ ਤੱਕ ਮਾਈਨਿੰਗ ਕਰ ਸਕਦੇ ਹੋ। ਇਸ ਟਾਈਮ ਦੇ ਵਿੱਚ ਹੀ ਜਿਹੜੀ ਤੁਹਾਡੀ ਅਪਰੂਵਲ ਨਿਕਲਣੀ ਆ, ਇਸ ਤੋਂ ਟਾਈਮ ਤੋਂ ਇੱਕ ਮਿੰਟ ਵੀ ਤੁਸੀਂ ਇੱਕ ਸਕਿੰਟ ਵੀ ਉੱਪਰ ਹੋ ਗਏ, ਉਸ ਜਿਹੜੀ ਮਾਈਨਿੰਗ ਦੀ ਪਰਚੀ ਨਿਕਲਦੀ, ਅਪਰੂਵਲ ਨਿਕਲਣੀ ਹੁੰਦੀ, ਉਹ ਸਾਈਡ ਬੰਦ ਹੋ ਜਾਂਦੀ ਆ। ਪਰ ਇਹ ਬਾਰਾਂ ਬਾਰਾਂ ਵਜੇ ਤੱਕ ਮੈਂ ਪੁੱਛਣਾ ਚਾਹੁੰਦਾ ਲੋਕਲ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਨੂੰ ਵੀ ਇਹ ਕਿਹਦੀ ਸ਼ਹਿ ਤੇ ਹੋ ਰਹੀ ਹੈ? ਇਹ ਸਾਰਾ ਕੁਛ ਹੈ, ਜਿੰਨਾ ਗੁੰਡਾਗਰਦੀ ਆ, ਜਿੰਨੀ ਨਜਾਇਜ਼ ਮਾਈਨਿੰਗ ਆ, ਇਹਦੇ ਇਹ ਸਿੱਧੇ ਤੌਰ ਤੇ ਪੰਜਾਬ ਸਰਕਾਰ ਦੀ ਮਿਲੀ ਭੁਗਤ ਨਾਲ ਇਹ ਸਰਕਾਰ ਦੀ ਮਿਲੀ ਭੁਗਤ ਨਾਲ ਹੋ ਰਹੀ ਹੈ। ਬਗੈਰ ਮਿਲੀ ਭੁਗਤ ਤੋਂ ਐਡੀ ਵੱਡਾ ਜਿਹੜਾ ਆਪਣੇ ਮਾਈਨਿੰਗ ਹੋ ਰਹੀ ਹੈ, ਜਿਹੜੀ ਇੱਥੇ ਨਜਾਇਜ਼ ਵੱਡੀ ਵੱਡੀ ਮਾਈਨਿੰਗ ਹੋ ਰਹੀ ਹੈ, ਉਹ ਨਹੀਂ ਹੋ ਸਕਦੀ। ਮੈਂ ਇਹੀ ਬੇਨਤੀ ਕਰਦਾ ਵੀ ਜਿਹੜੀ ਇਹ ਨਜਾਇਜ਼ ਮਾਈਨਿੰਗ ਹੈ, ਜੋ ਇਹਦੇ ਨਜਾਇਜ਼ ਮਾਈਨਿੰਗ ਦੇ ਕਰਾਉਂਦੇ ਨੇ, ਜੋ ਵਿਅਕਤੀ ਹੈਗੇ, ਜੋ ਮਾਫੀਆ ਵਾ, ਵੀ ਸਰਕਾਰ ਵੱਲੋਂ ਬੇਨਤੀ ਹੈ ਵੀ ਸਰਕਾਰ ਵੱਲੋਂ ਉਹਨਾਂ ਤੇ ਇਸ ਦੀ ਇੱਕ ਇਨਕੁਆਇਰੀ ਕਰਕੇ ਉਹਨਾਂ ਤੇ ਪਰਚੇ ਦਰਜ ਕੀਤੇ ਜਾਣ ਤੇ ਜਿਹੜੇ ਪਿੰਡ ਵਾਲੇ ਆ ਜਿਨ੍ਹਾਂ ਨੂੰ ਇਸ ਦਾ ਸਾਹਮਣਾ ਕਰਨਾ ਪੈਂਦਾ ਵਾ, ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਧੰਨਵਾਦ।
ਅੱਛਾ, ਇੱਕ ਇੱਕ ਗੱਲ ਮਤਲਬ ਮੈਂ ਹੋਰ ਸਵਾਲ ਲੈਣਾ, ਕਿੰਨੀਆਂ ਖੱਡਾਂ ਇੱਥੇ ਚੱਲ ਰਹੀਆਂ? ਇੱਕ ਤਾਂ ਅੱਕੂਵਾਲ ਦੀ ਇਹ ਖੱਡ ਹੋ ਗਈ, ਹੋਰ ਕਿੰਨੀਆਂ ਖੱਡਾਂ ਇੱਥੇ ਜਿਹੜੀਆਂ ਚੱਲ ਰਹੀਆਂ ਜਿਨ੍ਹਾਂ 'ਚ ਲਗਾਤਾਰ ਨਜਾਇਜ਼ ਮਾਈਨਿੰਗ ਹੋ ਰਹੀ ਹੈ?
ਦੇਖੋ ਜੀ, ਇੱਕ ਜਿਹੜੀ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਸਾਡੇ ਏਰੀਏ ਦੇ ਵਿੱਚ ਆ, ਉੱਥੇ ਸਿਰਫ ਜਿਹੜੀ ਸਰਕਾਰ ਵੱਲੋਂ ਅਲਾਟ ਖੱਡ ਆ ਉਹ ਸਿਰਫ ਅੱਕੂਵਾਲ ਦੀ ਆ। ਇਹਦੇ ਨਾਲ ਹੀ ਕੁਛ ਏਕੜ ਦੇ ਵਿੱਚ ਕਿੱਲਿਆਂ ਦੀ ਦੂਰੀ ਤੇ ਹੀ ਇੱਕ ਖੱਡ ਹੋਰ ਚੱਲਦੀ ਆ, ਉਹ ਜਾਣੀ ਕਿ ਜਲੰਧਰ ਜ਼ਿਲ੍ਹੇ ਦੀ ਖੱਡ ਆ, ਪਰ ਉਹਦੀ ਜਿਹੜੀ ਨਿਕਾਸੀ ਆ ਉਹ ਲੁਧਿਆਣੇ ਵਾਲੇ ਪਾਸੇ ਆ। ਉਹਦੀ ਜਿਹੜੀ ਨਿਕਾਸੀ ਆ ਉਹ ਅੱਕੂਵਾਲ ਦੀ ਹੱਦ ਦੇ ਵਿੱਚੋਂ ਹੋ ਕੇ ਉਹ ਗੁਜ਼ਰਦੀ ਆ। ਇਹ ਜਿਹੜੀ ਸਰਕਾਰ ਵੱਲੋਂ ਜਿਹੜਾ ਆਪਣੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੀ ਜੋ ਸਟੇ ਆਰਡਰ ਆ ਨਾ, ਇਹ ਇਕੱਲੇ ਇੱਕ ਖੱਡ ਦੇ ਨਹੀਂ ਖਿਲਾਫ ਹੈਗੇ ਗੇ, ਇਹ ਉਸ ਦੋਨਾਂ ਖੱਡਾਂ ਦੇ ਖਿਲਾਫ ਆ। ਉਹ ਦੋਨੇ ਖੱਡਾਂ ਦੇ ਵਹੀਕਲ ਆ ਜਿਹੜੇ ਉਹ ਪਿੰਡਾਂ ਦੇ ਵਿੱਚ ਨਹੀਂ ਲੰਘ ਸਕਣਗੇ ਜੀ। ਪਰ ਇਹ ਦੇਖੋ ਧੱਕੇ ਨਾਲ ਇਹ ਜਿਹੜੇ ਵਹੀਕਲ ਵੀ ਲੰਘਾਉਂਦੇ ਆ, ਉਲਟਾ ਇਹ ਜਿਹੜੇ ਕੇਐਮ ਫਾਈਲ ਹੁੰਦੀ ਆ, ਕੇਐਮ ਫਾਈਲ ਦੇ ਵਿੱਚ ਤੁਸੀਂ ਮੈਨਿੰਗ ਕਰਨੀ ਹੁੰਦੀ ਆ, ਜਿੰਨਾ ਅਦਾਰਾ ਹੁੰਦਾ ਤੇ ਇਹਦੀ ਇੱਕ ਬਾਉਂਡਰੀ ਲਾਈਨ ਹੁੰਦੀ ਆ, ਪਰ ਇੱਥੇ ਤੁਸੀਂ ਦੇਖੋ ਕੋਈ ਇਹਦੀ ਨਿਸ਼ਾਨਦੇਹੀ ਨਹੀਂ ਹੋਈ ਹੋਈ, ਕੋਈ ਇੱਥੇ ਬੁਰਜੀਆਂ ਨਹੀਂ ਲੱਗੀਆਂ ਹੋਈਆਂ। ਜਿੱਥੇ ਇਹਨਾਂ ਦਾ ਜੀ ਕਰਦਾ ਜਿੱਥੋਂ ਮਰਜ਼ੀ ਇਹ ਭਰਦੇ ਨੇ ਕਿਸੇ ਦਾ ਧੱਕੇ ਨਾਲ। ਕਈ ਆਪਣੇ ਸਿਮਰਨਜੀਤ ਕੌਰ ਹੈ, ਇੱਕ ਲੇਡੀਜ਼ ਹੈਗੀ ਆ ਪਿੰਡ ਦੀ ਆ, ਉਹਨਾਂ ਦੀ ਜ਼ਮੀਨ ਹੈਗੀ ਆ, ਕੁਛ ਮਾਲਕੀ ਕੁਛ ਸੈਂਟਰ ਗੌਰਮੈਂਟ ਦੀ ਆ, ਉਹਨਾਂ ਕੋਲ ਕੋਰਟ ਦੇ ਸਟੇ ਆਰਡਰ ਆ ਜੀ, ਪਰ ਉਹ ਸਟੇ ਆਰਡਰਾਂ ਨੂੰ ਟੱਚ ਜਾਣਦੇ ਆ, ਉਹਦੀ ਜ਼ਮੀਨ ਦੇ ਵਿੱਚੋਂ ਧੱਕੇ ਨਾਲ ਲੰਘੀ ਜਾਂਦੇ ਤੇ ਧੱਕੇ ਨਾਲ ਮੈਨਿੰਗ ਕਰੀ ਜਾਂਦੇ ਆ। ਕਈ ਜ਼ਮੀਨਾਂ ਇਹੋ ਜਿਹੀਆਂ ਹੈਗੀਆਂ ਜਿਨ੍ਹਾਂ ਦੀ ਕੇਐਮ ਫਾਈਲ ਦੇ ਵਿੱਚ ਨੰਬਰ ਹੀ ਹੈ ਨਹੀਂਗੇ, ਉਹ ਬਸ ਉਹ ਜ਼ਮੀਨਾਂ 'ਚੋਂ ਮੈਨਿੰਗ ਕਰੀ ਜਾਂਦੇ। ਕੁਛ ਰਕਬਾ ਛੋਲਿਆਂ ਨਾਲ ਲੱਗਦਾ, ਉਹ ਫੋਰੈਸਟ ਦਾ ਰਕਬਾ ਵਾ ਜੀ, ਜਿਹੜਾ ਵੇਰਾਂ ਦਾ ਰਕਬਾ ਕੁਛ ਸੈਂਟਰ ਗੌਰਮੈਂਟ ਦਾ ਰਕਬਾ। ਇਹ ਇਹ ਜਾਣੀ ਕਿ ਕੀ ਕਰਦੇ ਆ, ਜਿੱਥੇ ਰਕਬਾ ਕਾਫੀ ਪਿਆ ਹੋਵੇ ਜਾਂ ਪੰਚਾਇਤ ਦਾ ਪਿਆ ਹੋਵੇ ਜਾਂ ਫੋਰੈਸਟ ਦਾ ਪਿਆ ਹੋਵੇ ਜਾਂ ਸੈਂਟਰ ਗੌਰਮੈਂਟ ਦਾ ਪਿਆ ਹੋਵੇ, ਇਹ ਉੱਧਰ ਨੂੰ ਕਰ ਲੈਂਦੇ, ਕਿਉਂਕਿ ਉਹ ਰਕਬਾ ਫ੍ਰੀ ਹੁੰਦਾ ਵੀ ਸਾਨੂੰ ਹਾਂ ਨਾ ਇਹਦੀ ਮਨਜ਼ੂਰੀ ਲੈਣੀ ਪਵੇ, ਨਾ ਜੋ ਰੋਇਲਟੀ ਦੇ ਵਿੱਚ ਜੋ ਖੇਤ ਮਾਲਕ ਦੇ ਪੈਸੇ ਹੁੰਦੇ ਆ ਵੀ ਸਰਕਾਰੀ ਤੌਰ ਤੇ ਸਾਨੂੰ ਉਹ ਚੋਰੀ ਕਰਦੇ ਆ ਜੀ। ਤੇ ਨੰਬਰ ਤਿੰਨ, ਇੱਥੇ ਜਿਹੜੀ ਖੱਡ ਆ, ਇੱਕ ਗੋਰਸੀਆਂ ਖਾਨ ਮੁਹੰਮਦ ਪਿੰਡ ਪੈਂਦਾ ਜੀ, ਪਿਛਲੇ ਸਮੇਂ ਦੇ ਵਿੱਚ ਉਸ ਖੱਡ ਦੇ, ਇਸ ਵੀਰਾਂ ਦੀ ਖੱਡ ਦੇ ਨਾਂ ਤੇ ਉਸ ਖੱਡ ਦੇ ਵਿੱਚ ਉਸ ਪਿੰਡ ਦੇ ਵਿੱਚ ਬਹੁਤ ਵੱਡੀ ਨਜਾਇਜ਼ ਮਾਈਨਿੰਗ ਕੀਤੀ ਗਈ ਹੈ, ਜਿਹਦੀਆਂ ਬਕਾਇਦਾ ਤੌਰ ਤੇ ਸਾਡੇ ਪਾਸ ਵੀਡੀਓ ਵੀ ਹੈਗੀਆਂ ਹਰ ਰੋਜ਼ ਦੀਆਂ। ਕੁਝ ਪਿੰਡ ਵਾਸੀਆਂ ਵੱਲੋਂ ਦਰਖਾਸਤ ਵੀ ਦਿੱਤੀ ਗਈ, ਇੱਕ ਐਫ ਆਈ ਆਰ ਵੀ ਦਰਜ ਹੋਈ ਇੱਕ ਸੌ ਇਕੱਤੀ ਬਟਾ ਚੌਵੀ ਜੀ, ਤੇ ਉੱਥੇ ਹਜੇ ਵੀ ਘੱਟੋ ਘੱਟ ਸੌ ਡੇਢ ਸੌ ਟਿੱਪਰ ਡੰਪ ਉਵੇਂ ਹੀ ਪਿਆ। ਉਹ ਪੁੱਛਣਾ ਚਾਹੁੰਦਾ ਮੈਂ ਆਪਣੇ ਸੰਬੰਧਿਤ ਅਦਾਰਿਆਂ ਨੂੰ, ਜੋ ਐਸ ਡੀ ਓ ਸਾਹਿਬ ਆ, ਐਕਸੀਅਨ ਸਾਹਿਬ ਆ, ਜੇਈ ਸਾਹਿਬ ਦੀ ਡਿਊਟੀ ਹੁੰਦੀ ਆ, ਕਿਉਂਕਿ ਜਿਹੜੀ ਇਹ ਮਾਈਨਿੰਗ ਦੀ ਕੋਈ ਸਾਈਡ ਹੋਵੇ ਉਹਦੇ ਵਿੱਚੋਂ ਸਰਕਾਰ ਵੱਲੋਂ ਇੱਕ ਜੇਈ ਦਿੱਤਾ ਗਿਆ ਹੁੰਦਾ, ਜੇਈ ਦੀ ਇਹ ਤੋਂ ਹੀ ਜਿਹੜੀ ਜੇਈ ਕੋਲ ਪਾਵਰ ਹੁੰਦੀ ਆ, ਜੋ ਅਪਰੂਵਲ ਆ ਉਹ ਜੇਈ ਦੀ ਆਈਡੀ ਤੋਂ ਹੀ ਨਿਕਲਣੀ ਹੁੰਦੀ ਆ। ਜੇਈ ਉਸਦਾ ਜਾਣੀ ਕਿ ਉਹਨੇ ਕਰਨੀ, ਉਹਨੇ ਪਾਸ ਕਰਨੀ ਹੁੰਦੀ ਆ, ਉਹਨੇ ਪਾਉਣੀ ਹੁੰਦੀ ਆ। ਇੱਥੇ ਤੁਸੀਂ ਦੇਖ ਲਿਓ, ਇਹ ਖੱਡ ਦੇ ਵਿੱਚ ਜਾ ਕੇ ਜੇਈ ਸਿਰਫ ਨੌ ਦੇ ਤੌਰ ਤੇ ਆਉਣਗੇ, ਕੁਛ ਮਿੰਟ ਆਉਂਦੇ ਆ, ਬਸ ਆਪਦੀ ਹਾਜ਼ਰੀ ਲਵਾਉਂਦੇ ਆ, ਚਲੇ ਜਾਂਦੇ ਆ। ਉਹ ਤੋਂ ਬਾਅਦ ਠੇਕੇਦਾਰ ਆਪਦੀ ਮਨਮਰਜ਼ੀ ਨਾਲ ਹੀ ਕੰਪਿਊਟਰ ਤੇ ਉਹਦੇ ਨਾਲ ਆਨਲਾਈਨ ਉਹਦੀ ਸਾਈਡ ਚੱਕ ਕੇ ਆਪਦੀ ਮਰਜ਼ੀ ਨਾਲ ਹੀ ਪਰਚੀਆਂ ਪਾਉਂਦੇ ਆ, ਆਪਦੀ ਮਰਜ਼ੀ ਨਾਲ ਹੀ ਅਪਰੂਵਲਾਂ ਕਢਾਉਂਦੇ ਆ, ਜਿਹਦੀ ਕਢਾਉਣੀ ਆ, ਕੋਈ ਕੀ ਕਰਨੀ, ਕੀ ਵੇਟ ਕਰਨਾ। ਇਹ ਜਿੰਨੇ ਇੱਥੇ ਨਗ ਨਿਕਲਦੇ ਨੇ, ਚਾਹੇ ਉਹ ਟਰਾਲੀ ਆ, ਚਾਹੇ ਉਹ ਟਿੱਪਰ ਆ, ਚਾਹੇ ਉਹ ਅਠਾਰਾਂ ਚੱਕੇ ਟਰਾਲੇ ਆ, ਸਾਰੇ ਨਗਾਂ ਦੇ ਵਿੱਚ ਇਹ ਰੈਵਨਿਊ ਸਰਕਾਰ ਦਾ ਰੈਵਨਿਊ ਚੋਰੀ ਕਰ ਰਿਹਾ, ਕਿਉਂਕਿ ਪ੍ਰੋਪਰ ਵੇਟ ਨਹੀਂ ਪਾਇਆ ਜਾਂਦਾ।
ਅੱਛਾ, ਇੱਕ ਗੱਲ ਦੱਸੋ, ਜਿਵੇਂ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਜਦੋਂ ਸਰਕਾਰ ਆਈ ਸੀ ਸ਼ੁਰੂਆਤੀ ਦੌਰ ਦੇ ਵਿੱਚ, ਖੱਡ ਤੋਂ ਜਿਹੜਾ ਮਰਜ਼ੀ ਬੰਦਾ ਰੇਤਾ ਭਰ ਕੇ ਲਿਜਾਵੇ, ਇੰਨੀ ਰੇਟ ਸਸਤਾ ਕਰ ਦਿੱਤਾ, ਇੱਥੋਂ ਆਮ ਬੰਦਾ ਕੋਈ ਟਰਾਲੀ ਭਰ ਕੇ ਲਿਆ ਸਕਦਾ?
ਦੇਖੋ ਜੀ, ਜਦੋਂ ਇਹ ਨਵੀਂ ਨਵੀਂ ਸਰਕਾਰ ਆਈ ਜੀ, ਉਦੋਂ ਲੋਕਾਂ ਨੂੰ ਇਹਨਾਂ ਨੇ ਬੜੇ ਵਾਅਦੇ ਕੀਤੇ, ਲੋਕ ਵੀ ਬੜੇ ਖੁਸ਼ ਹੋਏ ਜੀ। ਲੋਕ ਕਹਿੰਦੇ ਨਹੀਂ, ਇਹੋ ਜਿਹੀ ਸਰਕਾਰ ਜਿਹੜੀ ਅਸੀਂ ਚੁਣ ਲਈ ਬਹੁਤ ਵਧੀਆ ਸਰਕਾਰ ਆ, ਇਹਨਾਂ ਨੇ ਲੋਕਾਂ ਦੀ ਬਹੁਤ ਮਦਦ ਕਰਨੀ ਆ। ਇਸੇ ਆਧਾਰ ਤੇ ਸਾਡੇ ਦੋ ਫਰਵਰੀ ਦੋ ਹਜ਼ਾਰ ਬਾਈ ਨੂੰ, ਦੋ ਤਿੰਨ ਫਰਵਰੀ ਨੂੰ ਮਾਨਯੋਗ ਸੀਐਮ ਸਾਹਿਬ ਨੇ ਉਦਘਾਟਨ ਕੀਤਾ ਗੋਰਸਿਆ ਖਾਨ ਮੁਹੰਮਦ ਖੱਡ ਦਾ ਜੀ, ਵੀ ਉਹ ਖੱਡ ਦਿੱਤੀ ਗਈ ਲੋਕਾਂ ਨੂੰ ਵੀ ਇਹ ਜਨਤਕ ਖੱਡ ਹੈ ਜੀ, ਇਹ ਖੱਡ ਦੇ ਵਿੱਚ ਤੁਸੀਂ ਆਪਦਾ ਵਹੀਕਲ ਲੈ ਕੇ ਆਓ, ਆਪਦੀ ਲੇਬਰ ਲੈ ਕੇ ਆਓ, ਸਾਢੇ ਪੰਜ ਰੁਪਏ ਦੇ ਹਿਸਾਬ ਨਾਲ ਸਾਡਾ ਜੀ ਬੈਠਾ ਹੋਊਗਾ, ਤੁਸੀਂ ਪਰਚੀ ਕਟਾ ਕੇ ਲੈ ਜਾਓ, ਇਹਦੇ ਵਿੱਚ ਕਿਸੇ ਦਾ ਕੋਈ ਲੇਖਾ ਜੋਖਾ ਨਹੀਂ ਹੈ।
ਠੀਕ ਆ।
ਉਸ ਤੋਂ ਬਾਅਦ ਮਾਨਯੋਗ ਸਾਡੀ ਐਮਐਲਏ ਸਾਹਿਬ ਮਾਣੂਕੇ ਸਾਹਿਬ ਜੀ ਜਗਰਾਉਂ ਤੋਂ, ਉਹਨਾਂ ਨੇ ਕੰਨੀਆਂ ਹੁਸੈਨੀ ਦੇ ਵਿੱਚ ਇੱਕ ਖੱਡ ਜਨਤਕ ਖੱਡ ਪਾਸ ਕੀਤੀ, ਉਹਦਾ ਉਦਘਾਟਨ ਕੀਤਾ। ਉਹ ਵੀ ਇਹੀ ਕਹਿਤਾ ਵੀ ਤੁਸੀਂ ਭਾਈ ਆਪਦੇ ਵਹੀਕਲ ਲਿਆਓ, ਆਪਦੇ ਕੜਾਈਆਂ ਨਾ ਭਰੋ, ਆਪਦੇ ਉਹਦੇ ਨਾਲ ਚੀਪਿਆਂ ਨਾ ਭਰੋ, ਜਿਵੇਂ ਮਰਜ਼ੀ ਭਰੋ, ਤੁਸੀਂ ਆਪਦਾ ਰੇਤਾ ਭਰ ਕੇ ਲੈ ਜਾਓ, ਸਾਢੇ ਪੰਜ ਰੁਪਏ ਨਾਲ ਭਰਿਆ ਜਾਏਗਾ। ਪਰ ਜੋ ਮਾਫੀਆ ਸੀ, ਮਾਫੀਆ ਨੇ ਕੀ ਕੀਤਾ, ਸਰਕਾਰ ਦੇ ਨਾਲ ਮਿਲ ਕੇ ਕੋਈ ਨਾ ਕੋਈ ਉਹਦੇ ਵਿੱਚ ਅੜਿੱਕੇ ਪਾ ਕੇ ਜਾਂ ਕੋਈ ਧਿਰ ਖੜੀ ਕਰਕੇ ਆਪਣੇ ਕੋਰਟਾਂ ਦੇ ਵਿੱਚ, ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨਾਂ ਦਾਇਰ ਕਰਤੀਆਂ ਉਹ ਖੱਡ ਦੇ ਅਗੇਂਸਟ। ਨਹੀਂ ਜੀ, ਇਹ ਸਿੱਧੇ ਤਰੀਕੇ ਨਾਲ ਨਹੀਂ ਚੱਲ ਰਹੀ, ਇਹ ਨਜਾਇਜ਼ ਚੱਲ ਰਹੀ ਹੈ, ਇਹ ਰਕਬਾ ਨਹੀਂ ਹੈਗਾ ਜੀ ਵਿੱਚ, ਇਹ ਜਿਹੜੀ ਖੱਡ ਹੈਗੀ ਆ ਉਹ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੀ ਆ, ਵੀ ਖੱਡ ਜਿਹੜੀ ਕੇਐਮ ਫਾਈਲ ਦੇ ਵਿੱਚੋਂ ਬਾਹਰਲੇ ਨੰਬਰਾਂ 'ਚ ਚੱਲ ਰਹੀ ਹੈ। ਇਸ ਤਰੀਕੇ ਦੇ ਐਲੀਗੇਸ਼ਨ ਲਾ ਕੇ ਜਿੰਨੀਆਂ ਵੀ ਪੰਜਾਬ ਦੇ ਵਿੱਚ ਇਸ ਟਾਈਮ ਜਨਤਕ ਖੱਡਾਂ ਨੇ, ਕੋਈ ਵੀ ਤੁਸੀਂ ਦੇਖਿਆ ਹੋਣਾ ਜਾਂ ਇੰਨੇ ਆਪਣੇ ਸਾਥੀ ਖੜੇ ਆ, ਇਹਨਾਂ ਨੂੰ ਵੀ ਪਤਾ ਵੀ ਕੋਈ ਵੀ ਜਨਤਕ ਖੱਡ ਪੰਜਾਬ ਦੇ ਵਿੱਚ ਨਹੀਂ ਚੱਲ ਰਹੀ, ਤੇ ਜਿੰਨੀਆਂ ਖੱਡਾਂ ਚੱਲ ਰਹੀਆਂ ਸਾਰੀਆਂ ਕਮਰਸ਼ੀਅਲ ਖੱਡਾਂ ਚੱਲ ਰਹੀਆਂ। ਉਹ ਤਾਂ ਚੱਲ ਰਹੀਆਂ ਕਿਉਂਕਿ ਇਹ ਜਿਹੜਾ ਮਾਫੀਆ ਵਾ, ਮਾਫੀਏ ਦੀ ਸਰਕਾਰ ਨਾਲ ਸਿੱਧੀ ਯਾਰੀ ਹੈ। ਇਸੇ ਕਰਕੇ ਇਹਨਾਂ ਨੂੰ ਕੋਈ ਡਰ ਨਹੀਂ ਹੈਗਾ। ਸਰਕਾਰ ਦੀ ਸ਼ਹਿ ਤੇ, ਸਰਕਾਰ ਦੀ ਸ਼ਹਿ ਤੇ ਹੀ ਮੈਂ ਨਹੀਂ ਦੇਖੋ ਕਿਤੇ ਹੋ ਸਕਦਾ ਆਮ ਬੰਦਾ ਕੋਈ ਚੀਜ਼ ਮੈਨੀ ਕਰ ਲੂ ਜਾਂ ਕੋਈ ਨਜਾਇਜ਼ ਕੰਮ ਕਰ ਲੂ, ਕਿਤੇ ਹੋਇਆ? ਜਿੰਨਾ ਚਿਰ ਤੁਹਾਡੇ ਸਿਰ ਤੇ ਸਰਕਾਰ ਦੀ ਸਪੋਰਟ ਨਹੀਂ ਹੈ, ਤੁਸੀਂ ਕੋਈ ਵੀ ਗਲਤ ਕੰਮ ਨਹੀਂ ਕਰ ਸਕਦੇ। ਇਹ ਜਿਹੜੀਆਂ ਹੁਣ ਖੱਡਾਂ ਨਜਾਇਜ਼ ਤਰੀਕੇ ਨਾਲ ਚੱਲਦੀਆਂ, ਚਾਹੇ ਉਹ ਗੋਰਸੀਆਂ ਖਾਨ ਮੁਹੰਮਦ ਦੀ ਚੱਲੀ, ਚਾਰ ਤਿੰਨ ਚਾਰ ਮਹੀਨੇ ਚੱਲੀ ਹੈ, ਲਗਾਤਾਰ ਸ਼ਿਕਾਇਤਾਂ ਪਾਈਆਂ ਗਈਆਂ। ਉਹਦੇ ਵਿੱਚ ਜਿੰਨੇ ਇਹਦੇ ਨਾਲ ਸੰਬੰਧਿਤ ਅਫਸਰ ਹੁੰਦੇ ਨੇ, ਐਕਸੀਅਨ ਸਾਹਿਬ, ਜੇਈ ਸਾਹਿਬ, ਵੀਡੀਓ ਆਪਣੇ ਐਸਡੀਓ ਸਾਹਿਬ, ਅਸੀਂ ਉਹਨਾਂ ਨੂੰ ਤਾਲਮੇਲ ਕਰਦੇ ਹਾਂ, ਉਹਨਾਂ ਨੂੰ ਕਾਲ ਕਰਦੇ ਹਾਂ ਤਾਂ ਸਾਡੇ ਨੰਬਰ ਬਲੌਕ ਲਿਸਟ ਦੇ ਵਿੱਚ ਪਾਏ ਜਾਂਦੇ ਆ। ਇਹ ਜੀ ਸ਼ਿਕਾਇਤ ਕਰਦੇ, ਨਾਲ ਹੀ ਸਾਡੇ ਵੱਲੋਂ ਪਾਈ ਹੋਈ ਸ਼ਿਕਾਇਤ ਜੋ ਠੇਕੇਦਾਰ ਦੇ ਆਪਣੇ ਠੇਕੇਦਾਰ ਹੁੰਦੇ ਨੇ, ਜੋ ਮਾਫੀਆ ਵਾ, ਜੋ ਇਹਨਾਂ ਦੇ ਵਿਅਕਤੀ ਨੇ, ਉਹਨਾਂ ਨੂੰ WhatsApp ਤੇ ਭੇਜ ਦਿੱਤੀ ਜਾਂਦੀ ਹੈ, ਫਲਾਨਾ ਲੋਕਲ ਬੰਦਾ ਜੀ ਤੁਹਾਡੇ ਖਿਲਾਫ ਸ਼ਿਕਾਇਤ ਪਾ ਰਿਹਾ। ਨਾਲ ਦੀ ਨਾਲ ਇਹਨਾਂ ਕੋਲ ਸ਼ਿਕਾਇਤ ਪਹੁੰਚ ਜਾਂਦੀ ਆ। ਫਿਰ ਇਹ ਕੀ ਕਰਦੇ ਨੇ, ਕੋਈ ਬੰਦੇ ਪਿੰਡ ਦੇ ਪੱਟਦੇ ਨੇ, ਯਾਰ ਉਹਨੂੰ ਮਨਾ ਲਓ ਜੀ, ਉਹਦੇ ਨਾਲ ਸਮਝੌਤਾ ਕਰ ਲਓ ਵੀ ਸਾਡੀ ਸ਼ਿਕਾਇਤ ਨਾ ਕਰੇ।
ਅਗਰ ਉਹ ਸ਼ਿਕਾਇਤ ਕਰਨ ਵਾਲਾ ਨਹੀਂ ਮੰਨਦਾ, ਫਿਰ ਇਹ ਪੁਲਿਸ ਦਾ ਦਬਕਾ ਮਰਾਉਂਦੇ ਆ ਜੀ, ਅਸੀਂ ਐਂ ਕਰਾਂਗੇ, ਨਹੀਂ ਤੁਹਾਡੇ ਤੇ ਨਜਾਇਜ਼ ਪਰਚਾ ਦਵਾ ਦਾਂਗੇ ਵੀ ਤੁਸੀਂ ਸਾਡੇ ਖਿਲਾਫ ਬੋਲਦੇ ਹੋ, ਵੀ ਸਾਡੇ ਖਿਲਾਫ ਨਾ ਬੋਲੋ।
ਹੂੰ ਹੂੰ
ਅਸੀਂ ਜਿੰਨੀ ਮਰਜ਼ੀ ਕਰਪਸ਼ਨ ਕਰੀਏ, ਜਿੰਨੀ ਮਰਜ਼ੀ ਨਜਾਇਜ਼ ਮਾਈਨਿੰਗ ਕਰੀਏ, ਸਾਨੂੰ ਕੋਈ ਬੁਲਾਉਣ ਵਾਲਾ ਨਹੀਂ, ਕਿਉਂਕਿ ਸਾਡੇ ਸਿਰ ਤੇ ਸਿੱਧਾ ਸਰਕਾਰ ਦਾ ਹੱਥ ਆ।
ਹੂੰ
ਇਹੀ ਤਰੀਕੇ ਨਾਲ ਇਹਨਾਂ ਨੇ ਗੋਰਸੀਆਂ ਖਾਨ ਮੁਹੰਮਦ ਵਿਖੇ ਕਰੋੜਾਂ ਅਰਬਾਂ ਰੁਪਏ ਦੀ ਨਜਾਇਜ਼ ਮਾਈਨਿੰਗ ਕੀਤੀ ਹੈ ਜੀ, ਜਿਹਦਾ ਇੱਕ ਸਬੂਤ ਉੱਥੇ ਗੋਰਸੀਆਂ ਖਾਨ ਮੁਹੰਮਦ ਵਿਖੇ ਡੰਪ ਦਾ ਢੇਰ ਆ।
ਹੂੰ ਹੂੰ ਅੱਛਾ, ਕਿ ਨਾ ਤੁਸੀਂ ਤੁਹਾਡੇ ਘਰੋਂ ਸਰਪੰਚ ਨੇ, ਕੀ ਹਾਲਾਤ ਨੇ ਪਿੰਡ ਦੇ ਅੱਜ ਜਿਹੜੇ ਤੁਹਾਡੀ ਇਹ ਮਾਈਨਿੰਗ ਕਰਕੇ ਕਿਸ ਕਿਸ ਹਾਲਾਤਾਂ 'ਚੋਂ ਗੁਜ਼ਰ ਰਿਹਾ ਪਿੰਡ, ਕਿਸ ਹਾਲਾਤਾਂ 'ਚ ਤੁਹਾਡੀਆਂ ਜ਼ਮੀਨਾਂ ਨੇ ਇਸ ਵਕਤ?
ਆਹ ਚੀਜ਼ ਆ ਜੀ।
ਬਾਈ ਜੀ, ਸਾਡੇ ਪਿੰਡ ਦਾ ਬਹੁਤ ਬੁਰਾ ਹਾਲ ਆ ਜੀ। ਬੰਨ ਤੇ ਜਾ ਕੇ ਦੇਖੋ ਜੀ, ਬੱਚੇ ਜਦੋਂ ਸਕੂਲ ਨੂੰ ਜਾਂਦੇ ਆ, ਉਹਨਾਂ ਦੀ ਵਰਦੀ ਥੱਲਿਓਂ ਲੈ ਕੇ ਉੱਪਰ ਤੱਕ ਬੁਰਾ ਹਾਲ ਹੋ ਜਾਂਦਾ ਜੀ, ਦੁਬਾਰਾ ਨਹਾਉਣ ਵਾਲੇ ਹੋ ਜਾਂਦੇ ਆ ਜੀ।
ਹੂੰ ਹੂੰ
ਬੰਨ ਦਾ ਬੁਰਾ ਹਾਲ ਆ, ਕੋਈ ਆਉਂਦਾ ਜਾਂਦਾ, ਕੋਈ ਜਦੋਂ ਕੋਈ ਗੱਡੀ ਲੈ ਕੇ ਨਿਕਲਦਾ ਜੀ, ਗੱਡੀ ਦੇ ਪਿੱਛੇ ਬੁਰਾ ਹਾਲ, ਕੋਈ ਮੋਟਰਸਾਈਕਲ ਨਹੀਂ ਜਾ ਸਕਦਾ, ਕੋਈ ਕ੍ਰੋਸਿੰਗ ਨਹੀਂ ਕਰ ਸਕਦਾ, ਇੰਨਾ ਸਾਡੇ ਪਿੰਡ ਦਾ ਬੁਰਾ ਹਾਲ ਆ ਜੀ।
ਹੂੰ ਹੂੰ
ਉਲਟੀਆਂ ਸਾਨੂੰ ਧਮਕੀਆਂ ਦਿੰਦੇ ਆ ਜੀ, ਜਦੋਂ ਅਸੀਂ ਇਹਨਾਂ ਨੂੰ ਕਹਿੰਦੇ ਮਿੱਟੀ ਤੇ ਪਾਣੀ ਪਾਓ ਜਾਂ ਬੰਨ ਤੇ ਪਾਣੀ ਪਾਓ, ਵੀ ਅਸੀਂ ਮਾਰ ਦਿਆਂਗੇ ਕੋਈ, ਜੇ ਅਸੀਂ ਉਹਨਾਂ ਦੇ ਖਿਲਾਫ ਬੋਲਾਂਗੇ ਤਾਂ ਅਸੀਂ ਮਾਰ ਦਿਆਂਗੇ, ਥੱਲੇ ਦੇ ਦਿਆਂਗੇ।
ਹੂੰ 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 ਆਹ ਕਹਿੰਦੇ ਆ।
ਹਾਂਜੀ ਹਾਂਜੀ।
ਤੇ ਜ਼ਮੀਨਾਂ ਦਾ ਜਿਵੇਂ ਕਹਿੰਦੇ ਸੀ ਵੀ ਨਾਲ ਮਾਈਨਿੰਗ ਹੋ ਰਹੀ ਹੈ, ਜ਼ਮੀਨਾਂ ਦੇ ਆਸੇ-ਪਾਸੇ ਜ਼ਮੀਨਾਂ ਉੱਪਰ ਰਹਿ ਜਾਂਦੀਆਂ ਥੱਲੇ।
ਵਹਿਣ ਵਹਿਣਯੋਗ ਜ਼ਮੀਨਾਂ ਨੇ ਜੀ, ਜਦੋਂ ਇਹ ਰੇਤਾ ਵੀਹ ਪੰਜਾਹ ਫੁੱਟ ਪੱਟਦੇ ਆ ਜੀ, ਜਦੋਂ ਪਾਣੀ ਆ ਕੇ ਥੱਲੇ ਉਤਰਦਾ ਜੀ, ਖੰਮਾਂ ਸਾਰੀਆਂ ਵਹਿਣਯੋਗ ਜ਼ਮੀਨਾਂ ਥੱਲੇ ਡਿੱਗ ਪੈਂਦੀਆਂ ਜੀ, ਕਣਕਾਂ ਖੜੀਆਂ ਜੀ ਇਸ ਟਾਈਮ।
ਹਾਂ, ਕਾਂਗਾ ਖੜੀਆਂ।
ਹਾਂਜੀ
ਤੇ ਤੁਸੀਂ ਸ਼ਿਕਾਇਤ ਸ਼ਕੂਤ ਨਹੀਂ ਇਹਨਾਂ ਦੀ ਕੀਤੀ?
ਸਰ, ਸ਼ਿਕਾਇਤ ਕੀਤੀ ਹੋਈ ਐਕਸੀਅਨ ਨੂੰ ਕੀਤੀ ਹੋਈ, ਐਕਸੀਅਨ ਰਜਤ ਗਰੋਵਰ ਨੂੰ ਕੀਤੀ, ਐਸ ਡੀ ਓ ਸਾਹਿਬ ਨੂੰ ਕਰੀ ਹੈ ਜੀ, ਕਰਮਪ੍ਰੀਤ ਜਈ ਨੂੰ ਕਰੀ ਹੋਈ ਹੈ, ਦੇਖੋ ਜੀ।
ਹੂੰ ਆਹ ਸ਼ਿਕਾਇਤ ਹੈ, ਕੋਈ ਕਾਰਵਾਈ ਹੁੰਦੀ ਹੈ?
ਹਾਂਜੀ, ਕੋਈ ਕਾਰਵਾਈ ਨਹੀਂ ਹੋਈ ਜੀ, ਕੋਈ ਕਾਰਵਾਈ ਨਹੀਂ ਹੋਈ।
ਕੋਈ ਕਾਰਵਾਈ ਨਹੀਂ।
ਹਾਂਜੀ
ਮਾਣਯੋਗ ਹਾਈ ਕੋਰਟ ਦੇ ਹੁਕਮਾਂ ਨੂੰ ਵੀ ਟੱਚ ਜਾਣਾ ਜਾਂਦਾ।
ਹਾਂਜੀ, ਉਹਨਾਂ ਦੇ ਸਟੇ ਆਰਡਰ ਨੇ, ਉਹਨਾਂ ਨੂੰ ਟੱਚ ਜਾਣੇ ਆ ਦੇਖੋ ਜੀ।
ਤੇ ਸਰਕਾਰ ਤਾਂ ਕਹਿੰਦੀ ਸੀ ਸਾਡੇ ਕੋਲੇ ਆਓ ਜੇ ਕੋਈ ਸਮੱਸਿਆ ਆਉਂਦੀ, ਸਰਕਾਰ ਨਹੀਂ ਸੁਣਦੀ।
ਸਰ, ਸਰਕਾਰ ਨੂੰ ਕਈ ਵਾਰੀ ਕੀਤੀ ਕਾਲ, ਇਹਨਾਂ ਨੂੰ ਥਾਣੇ ਵੀ ਕਰੀ ਹੈ ਜੀ ਕਾਲ, S S S S P ਨੂੰ ਸਰ ਦਿੱਤੀ ਹੋਈ ਦਰਖਾਸਤ, ਪਰ ਕੋਈ ਹੱਲ ਨਹੀਂ ਕੀਤਾ ਜੀ ਇਹਨਾਂ ਨੇ।
ਹਾਂ, ਨਹੀਂ, ਜਿਵੇਂ ਸਰਕਾਰ ਕਹਿੰਦੀ ਸੀ ਵੀ ਮਤਲਬ ਮਾਈਨਿੰਗ ਦਾ ਤਾਂ ਪਹਿਲਾਂ ਇੱਕ ਕੇਜਰੀਵਾਲ ਸਾਹਿਬ ਨੇ ਤਾਂ ਇੱਕ ਰੋਡ ਮੈਪ ਹੀ ਤਿਆਰ ਕੀਤਾ ਸੀ ਕਿ ਵੀਹ ਹਜ਼ਾਰ ਕਰੋੜ ਰੁਪਇਆ ਕਮਾ ਲਾਂਗੇ। ਤੁਸੀਂ ਕੋਈ ਸ਼ਿਕਾਇਤ ਕਰਦੇ ਹੋ, ਉਹ ਤਾਂ ਕਹਿੰਦੇ ਨਜਾਇਜ਼ ਮਾਈਨਿੰਗ ਚੱਲ ਨਹੀਂ ਰਹੀ ਪੰਜਾਬ 'ਚ ਕਿਤੇ।
ਸਰ, ਇਹਨਾਂ ਦੇ ਜਿਹੜੇ ਅਫਸਰ ਆ ਨਾ ਮਾਈਨਿੰਗ ਡਿਪਾਰਟਮੈਂਟ ਦੇ, ਉਹੀ ਇਹਨਾਂ ਮਿਲ ਕੇ ਠੇਕੇਦਾਰ ਨਾਲ ਰਲ ਕੇ ਮਾਈਨਿੰਗ ਕਰਵਾ ਰਿਹਾ।
ਹਾਂ ਹਾਂ ਹੂੰ ਤੁਸੀਂ ਕੀ ਪਟੀਸ਼ਨ ਪਾਈ ਸੀ, ਤੁਹਾਡੀ ਕੀ ਸੀ?
ਹਾਂਜੀ। ਮੇਰੇ ਕੋਲ ਹਾਈ ਕੋਰਟ ਦੇ ਆਰਡਰ ਆ ਜੀ।
ਹੂੰ ਕੀ ਹੈ ਇਹ?
ਹਾਂ। ਇਹ ਹਾਈ ਕੋਰਟ ਦੇ ਆਰਡਰ ਆ ਵੀ ਜਿਹੜਾ ਆ ਰਸਤਾ ਆ ਮੰਡੀ ਬੋਰਡ ਦਾ ਸਟੇ ਆ।
ਹੂੰ
ਇਹਦੇ ਤੋਂ ਕਮਰਸ਼ੀਅਲ ਜਿਹੜੀ ਇਹਨਾਂ ਦੀ ਚੱਲ ਰਹੀ ਆ ਨਾ ਖੱਡ ਦੇ, ਉਹ ਵਾਹਨ ਚੱਲ ਨਹੀਂ ਸਕਦੇ ਸਰਕਾਰ ਵੱਲ।
ਹੂੰ ਤੁਸੀਂ ਵੀ ਪੀੜਤ, ਤੁਹਾਡਾ ਪਿੰਡ ਵੀ ਪੀੜਤ ਸਰਪੰਚ ਸਾਹਿਬ?
ਹਾਂਜੀ, ਸਾਡਾ ਪਿੰਡ ਗਾਕਲਾਂ ਪਿੰਡ ਦਾ ਸਰਪੰਚ ਮੇਰੇ ਘਰ ਦੇ ਆ।
ਠੀਕ ਹੈ।
ਅਤੇ ਆਪਣੇ ਬਹੁਤ ਦਿੱਕਤ ਆਉਂਦੀ ਹੈ, ਟਰਾਲੀਆਂ ਦੀ ਆਉਂਦੀ ਹੈ। ਸਕੂਲ ਦੇ ਬੱਚੇ ਆਪਣੇ ਚਾਰਾਂ ਪਿੰਡਾਂ ਦੇ ਪੜ੍ਹਦੇ ਆ ਆਪਣੇ ਸਕੂਲ ਪਿੰਡ ਗਾਕਲਾਂ ਦਾ ਬਹੁਤ ਵੱਡਾ ਸਕੂਲ ਆ ਅਤੇ ਬਹੁਤ ਉੱਥੇ ਪਰੇਸ਼ਾਨੀ ਆ ਰਹੀ ਹੈ ਅਤੇ ਕੋਈ ਮਰੀਜ਼ ਐਮਰਜੈਂਸੀ ਜਾਂਦੇ ਹਾਂ ਤਾਂ ਬਹੁਤ ਦਿੱਕਤ ਆਉਂਦੀ, ਸੜਕ ਹੈਗੀ ਹੈ ਨੌ ਫੁੱਟੀ।
ਹੂੰ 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 ਜਿਵੇਂ ਜਿਵੇਂ ਕਹਿੰਦੇ ਸੀ ਨਜਾਇਜ਼ ਮਾਈਨਿੰਗ ਨਹੀਂ ਹੋਊਗੀ, ਤੁਹਾਨੂੰ ਲੱਗਦਾ ਭਗਵੰਤ ਸਿੰਘ ਮਾਨ ਦੇ ਰਾਜ ਦੇ ਵਿੱਚ ਉਹ ਨਹੀਂ ਹੋ ਰਹੀ?
ਬਹੁਤ।
ਨਹੀਂ, ਨਜਾਇਜ਼ ਮਾਈਨਿੰਗ ਤਾਂ ਹੋ ਰਹੀ ਆ ਸਰ।
ਖੱਡਾਂ ਪਈਆਂ ਹੋਈਆਂ, ਹੁਣ ਦੇਖੋ ਰੋਡਾਂ 'ਤੇ ਦੇਖੋ ਜੀ, ਤੁਸੀਂ ਆਪ ਜਾ ਕੇ ਜਾਓਗੇ ਜਦੋਂ ਵਾਪਸੀ ਨੂੰ ਦੇਖੋਗੇ ਖੱਡਾਂ ਪਈਆਂ ਹੋਈਆਂ, ਬਹੁਤ ਬੁਰਾ ਹਾਲ ਆ ਜੀ।
ਹੂੰ
ਬੱਚੇ ਸਕੂਲ ਨੂੰ ਜਾਂਦੇ ਆ, ਬਹੁਤ ਬੁਰਾ ਹਾਲ ਆ, ਟਰਾਲੀਆਂ ਟਰੈਕਟਰ ਲੰਘਦੇ ਆ, ਥੱਲੇ ਆਉਣ ਦਾ ਡਰ ਆ ਜੀ।
ਹੂੰ
ਸਾਨੂੰ ਤਾਂ ਚੌਵੀ ਘੰਟੇ ਡਰ ਲੱਗਿਆ ਰਹਿੰਦਾ ਜਦੋਂ ਬੱਚਿਆਂ ਨੂੰ ਛੁੱਟੀ ਹੁੰਦੀ ਹੈ ਜੀ, ਅਤੇ ਬਹੁਤ ਬੁਰਾ ਹਾਲ ਆ ਜੀ। ਇਹਨਾਂ ਨੇ ਕੁਛ ਵੀ ਨਹੀਂ ਬਣਾਉਣਾ ਜਦੋਂ ਇਹ ਕੋਈ ਨਹੀਂ ਖੜ੍ਹਦਾ ਜੀ। ਜਦੋਂ ਹੁਣ ਰੈਂਪ ਸਾਡਾ ਜਦੋਂ ਉਤਰਦੇ ਹਾਂ ਦਰਿਆ ਵੱਲ ਜਾਂਦੇ ਹਾਂ ਤਾਂ ਖੱਡਾਂ ਬਹੁਤ ਡੂੰਘੀਆਂ ਆ ਅਤੇ ਇੱਧਰ ਨੂੰ ਟੋਏ ਬਹੁਤ ਪਏ ਹੋਏ ਆ।
ਮਤਲਬ ਬੁਰਾ ਹਾਲ ਆ ਪਿੰਡ ਦਾ। ਅੱਛਾ, ਮਤਲਬ ਜਿਹੜੀਆਂ ਗੱਲਾਂ ਵੋਟਾਂ 'ਚੋਂ ਆਉਣ ਤੋਂ ਪਹਿਲਾਂ ਮਾਨ ਸਾਹਿਬ ਕਹਿੰਦੇ ਸੀ, ਉਹ ਗੱਲਾਂ ਹੁਣ ਦਿਖਾਈ ਦਿੰਦੀਆਂ ਕਿਤੇ?
ਦੇਖੋ ਜੀ, ਜੋ ਸਰਕਾਰ ਬਣਾਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਆਪਣੇ ਸੀਨੀਅਰ ਆਗੂ ਸਾਹਿਬਾਨ ਸੀ, ਉਹਨਾਂ ਨੇ ਲੋਕਾਂ ਨੂੰ ਬਹੁਤ ਵੱਡੀਆਂ ਵੱਡੀਆਂ ਉਮੀਦਾਂ ਦਿੱਤੀਆਂ।
ਹੂੰ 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 ਹੂੰ
ਜਦੋਂ ਇਹਨਾਂ ਦੀ ਸਰਕਾਰ ਬਣ ਗਈ, ਹੁਣ ਤਕਰੀਬਨ ਤਿੰਨ ਸਾਲ ਦੇ ਲਾਗੇ ਹੋ ਗਿਆ ਵੀ ਸਰਕਾਰ ਦਾ ਜਿਹੜਾ ਟਾਈਮ ਆ ਤਿੰਨ ਸਾਲ ਤੋਂ ਉੱਪਰ ਲੰਘ ਚੁੱਕਿਆ ਵਾ, ਪਰ ਜਿਹੜੇ ਇਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਜਿਵੇਂ ਕਹਿੰਦੇ ਸੀ ਜੀ ਅਸੀਂ ਇਹਦਾ ਰੈਵਨਿਊ ਵੀਹ ਹਜ਼ਾਰ ਕਰੋੜ ਜੀ ਵੀ ਇਹ ਰੇ ਮਾਫੀਆ ਜਿਹੜਾ ਵਾ ਅਸੀਂ ਖਤਮ ਕਰ ਦੇਣਾ, ਅਸੀਂ ਟਰਾਂਸਪੋਰਟ ਮਾਫੀਆ ਖਤਮ ਕਰ ਦੇਣਾ, ਅਸੀਂ ਕੇਬਲ ਮਾਫੀਆ ਖਤਮ ਕਰ ਦੇਣਾ, ਅਸੀਂ ਲੈਂਡ ਮਾਫੀਆ ਖਤਮ ਕਰ ਦੇਣਾ।
ਹੂੰ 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 ਹੂੰ
ਉਲਟਾ ਇਹ ਹੋਇਆ, ਜਿਹੜੀ ਇਹ ਚੀਜ਼ਾਂ ਇਹ ਕਹਿੰਦੇ ਖਤਮ ਕਰ ਦੇਣੀਆਂ, ਉਹ ਚੀਜ਼ਾਂ ਦਾ ਵਾਧਾ ਹੋਇਆ।
ਹੂੰ
ਨਾ ਤਾਂ ਦੇਖੋ ਜੀ ਟਰਾਂਸਪੋਰਟ ਮਾਫੀਆ ਖਤਮ ਕੀਤਾ ਗਿਆ ਇਹਨਾਂ ਤੋਂ, ਨਾ ਹੀ ਰੇਤ ਮਾਫੀਆ, ਨਾ ਹੀ ਸ਼ਰਾਬ ਮਾਫੀਆ।
ਹੂੰ ਹੂੰ
ਦੇਖੋ ਪੰਜਾਬ ਦੇ ਵਿੱਚ ਜਿਹੜਾ ਸ਼ਰਾਬ ਆ ਦਾ ਜਿਹਦਾ ਕਾਰੋਬਾਰ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ, ਉਹ ਕਾਰੋਬਾਰ ਉਸ ਬੰਦੇ ਦਾ ਜਿਹੜਾ ਦਿੱਲੀ ਦੇ ਵਿੱਚ ਸੀ ਜਿਹਦਾ ਪਹਿਲਾਂ ਇਹਨਾਂ ਦੀ ਸਰਕਾਰ ਦੇ ਟਾਈਮ, ਜਦੋਂ ਇਹਨਾਂ ਦੀ ਸਰਕਾਰ ਪੰਜਾਬ ਦੇ ਵਿੱਚ ਆਈ, ਉਹੀ ਠੇਕੇਦਾਰ ਜੋ ਦਿੱਲੀ ਦੇ ਵਿੱਚ ਸ਼ਰਾਬ ਦਾ ਮਾ ਸੀਗਾ ਠੇਕੇਦਾਰ ਸੀ, ਉਹ ਸਾਰੇ ਪੰਜਾਬ ਨੂੰ ਸ਼ਰਾਬ ਜਿਹੜੀ ਸਪਲਾਈ ਆ ਉਹੀ ਵਿਅਕਤੀ ਕਰ ਰਿਹਾ।
ਹੂੰ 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 ਹੂੰ
ਹੁਣ ਜਿਹੜੀ ਮਾਈਨਿੰਗ ਦੇ ਹੈਗੀ ਆ, ਕਹਿੰਦੇ ਸੀ ਮਾਈਨਿੰਗ ਦੇ ਵਿੱਚੋਂ ਅਸੀਂ ਵੀਹ ਹਜ਼ਾਰ ਰੁਪਈਆ ਕਰੋੜ ਦਾ ਰੈਵਨਿਊ ਲੈ ਕੇ ਆਵਾਂਗੇ, ਸਰਕਾਰ ਦੇ ਖਾਤੇ ਦੇ ਵਿੱਚ ਪਾਵਾਂਗੇ। ਹੁਣ ਅਸੀਂ ਇਹੀ ਪੁੱਛਣਾ ਚਾਹੁੰਦੇ ਹਾਂ, ਕਈ ਆਪਣੇ ਅਲੱਗ-ਅਲੱਗ ਪਾਰਟੀਆਂ ਦੇ ਦੀ ਲੀਡਰ ਵੀ ਇਸ ਆਪਣੇ ਸਵਾਲ ਕਰਦੇ ਆ, ਜਿਵੇਂ ਵਿਧਾਨ ਸਭਾ ਦੇ ਵਿੱਚ ਪ੍ਰਗਟ ਸਿੰਘ ਜੀ ਨੇ ਕੀਤਾ ਸੀਗਾ ਵੀ ਚਲੋ ਚਲੋ ਜੀ ਅਸੀਂ ਤੁਹਾਡੇ ਨਾਲ ਚੱਲਦੇ ਹਾਂ, ਵੀ ਸਾਨੂੰ ਵੀ ਪਤਾ ਤੁਹਾਡੇ ਨਾਲ ਮਿਲਦੇ ਹਾਂ, ਜਿਹੜਾ ਸਾਡਾ ਕਰਪਟ ਹੋਊਗਾ ਐਮ ਐਲ ਏ ਜਾਂ ਵਿਧਾਇਕ ਜੋ ਵੀ ਹੈ, ਅਸੀਂ ਉਹ 'ਤੇ ਕਾਰਵਾਈ ਕਰਾਉਣ ਨੂੰ ਤਿਆਰ ਹਾਂ, ਚਲੋ ਸਾਡੇ ਨਾਲ, ਅਸੀਂ ਜੋ ਤੁਹਾਡੇ ਹੋਣਗੇ ਤੁਸੀਂ ਉਹਨਾਂ 'ਤੇ ਕਰੋ। ਪਰ ਉਹਦੀ ਆਵਾਜ਼ ਨੂੰ ਵੀ ਉੱਥੇ ਦਬਾ ਦਿੱਤਾ ਗਿਆ। ਹੁਣ ਜਿਹੜੇ ਗਰਾਊਂਡ ਲੈਵਲ 'ਤੇ ਜਿੰਨੀਆਂ ਕਮਰਸ਼ੀਅਲ ਖੱਡਾਂ ਚੱਲਦੀਆਂ, ਸਾਰੀਆਂ ਦੇ ਉੱਤੇ ਮਾਫੀਆ ਦਾ ਰਾਜ ਆ। ਕੋਈ ਇੱਥੇ ਲੀਗਲ ਤੌਰ 'ਤੇ ਖੱਡ ਨਹੀਂ ਚੱਲਦੀ। ਜਿੰਨੀਆਂ ਖੱਡਾਂ ਦੇ ਵਿੱਚ ਮਾਈਨਿੰਗ ਹੁੰਦੀ ਆ, ਤੁਸੀਂ ਲੁਧਿਆਣੇ ਦੇ ਵਿੱਚ ਬਹੁਤ ਵੱਡੇ ਵੱਡੇ ਚਰਚਿਤ ਰੌਲੇ ਸੁਣੇ ਹੋਣੇ। ਸੀਨੀਅਰ ਇੱਕ ਐਡਵੋਕੇਟ ਸੀਗੀ, ਉਹਨੇ ਵੀ ਸੰਘਰਸ਼ ਕੀਤਾ ਆਪਦੇ ਪਿੰਡਾਂ ਦੇ ਵਿੱਚ ਜੋ ਹੋਰ ਉੱਥੇ ਨਜਾਇਜ਼ ਮਾਈਨਿੰਗ ਹੋ ਰਹੀ, ਰੋਡ ਖੱਡ ਦੀ ਆ। ਉਹ ਇਹ ਕੀ ਕਰਦੇ ਆ ਜੀ, ਜ਼ੋਰ ਆਪਣੇ ਰੈਵਨਿਊ ਚੋਰੀ ਵਿੱਚ ਹੈਗਾ। ਪਿੱਛੇ ਜੀ ਸਾਡੇ ਇੱਕ ਸਾਥੀ ਵੱਲੋਂ ਮਾਨਯੋਗ ਹਾਈ ਕੋਰਟ ਦਾ ਸਹਾਰਾ ਲਿਆ ਗਿਆ, ਇੱਕ ਐਫ ਆਈ ਆਰ ਦਰਜ ਹੋ ਗਈ ਸੀ ਨਜਾਇਜ਼ ਮਾਈਨਿੰਗ ਦੀ ਵਿਅਕਤੀ ਤੇ, ਜਿਹੜੀ ਉਹ ਵਿਅਕਤੀ ਦੇ ਕਰਦਾ ਨਹੀਂ ਸੀ, ਉਹ ਉਸ ਨੂੰ ਲੈ ਕੇ ਉਹ ਹਾਈ ਕੋਰਟ ਗਿਆ। ਉਹਦੀਆਂ ਜੋ ਟਰਾਲੀਆਂ ਸੀ, ਵਹੀਕਲ ਸੀ, ਉਹ ਤੇ ਪਰਚੀਆਂ ਸੀਗੀਆਂ, ਨਵਜੋਤ ਖੱਡ ਦੀ ਪਰਚੀ ਸੀਗੀ। ਉਹਦੇ ਆਧਾਰ ਤੇ ਮਾਨਯੋਗ ਹਾਈ ਕੋਰਟ ਦੇ ਵਿੱਚ ਘਪਲਾ ਸਾਹਮਣੇ ਆਇਆ ਵੀ ਜਾਲੀ ਵੈਬਸਾਈਟ ਦਾ, ਜਿਹੜਾ ਤੁਸੀਂ ਹੁਣ ਬਹੁਤ ਚਰਚਿਤ ਸੁਣਿਆ ਹੋਊਗਾ ਵੀ ਇੱਕ ਜਾਲੀ ਵੈਬਸਾਈਟ। ਅਸੀਂ ਦਾਅਵਾ ਕੀਤਾ ਸੀਗਾ ਵੀ ਜੋ ਪੰਜਾਬ ਦੇ ਵਿੱਚ ਜਿਹੜੀ ਵੈਬਸਾਈਟ ਹੈਗੀ ਆ, ਉਹ ਇੱਕ ਜਾਲੀ ਵੈਬਸਾਈਟ ਇਹਨਾਂ ਨੇ ਬਣਾ ਕੇ ਜੋ ਸੈਂਟਰ ਗੌਰਮੈਂਟ ਦਾ ਰੈਵਨਿਊ ਚੋਰੀ ਕਰ ਰਿਹਾ, ਜੋ ਜੀ ਐਸ ਟੀ ਚੋਰੀ ਕਰ ਰਹੇ ਆ, ਉਹਦੇ ਆਧਾਰ ਤੇ ਅਸੀਂ ਕਿਹਾ ਸੀ ਵੀ ਘੱਟੋ ਘੱਟ ਜੋ ਦੋ ਹਜ਼ਾਰ ਵੀਹ ਤੋਂ ਜਾਂ ਦੋ ਹਜ਼ਾਰ ਸਤਾਰਾਂ ਤੋਂ ਵੀ ਇਹ ਘੱਟੋ ਘੱਟ ਇੱਕ ਹਜ਼ਾਰ ਕਰੋੜ ਦਾ ਵੀ ਇਹਨਾਂ ਨੇ ਉਹ ਰੈਵਨਿਊ ਚੋਰੀ ਕੀਤਾ। ਪਰ ਸਰਕਾਰ ਨੇ ਤੇ ਜਾਂ ਸੰਬੰਧਿਤ ਜੋ ਇਸ ਨਾਲ ਸਾਈਬਰ ਸੈੱਲ ਵੱਲੋਂ ਇੱਕ ਐਫ ਆਈ ਆਰ ਦਰਜ ਕੀਤੀ ਗਈ ਮੋਹਾਲੀ ਦੇ ਵਿੱਚ, ਉਹਦੇ ਉੱਤੇ ਇਹ ਕਿਹਾ ਗਿਆ ਵੀ ਨਹੀਂ ਜੀ ਚਲੋ ਇਹ ਗੌਰਵ ਕੁਮਾਰ ਆ ਜੀ, ਇਹਨੇ ਜੀ ਸੱਠ ਸੱਤਰ ਲੱਖ ਦਾ ਵੀ ਕੀਤਾ ਸੀ, ਅਸੀਂ ਫੜ ਲਿਆ ਜੀ। ਸਰਕਾਰ ਮੰਨੀ ਆ, ਹਾਈ ਕੋਰਟ ਦੇ ਵਿੱਚ ਸਰਕਾਰ ਮੰਨੀ ਆ ਵੀ ਹਾਂ ਜਾਲੀ ਵੈਬਸਾਈਟ ਹੈ, ਜਾਲੀ ਵੈਬਸਾਈਟ ਚੱਲਦੀ ਰਹੀ ਆ, ਪਰ ਸਾਡੀ ਸਰਕਾਰ ਟਾਈਮ ਨਹੀਂ ਸ਼ੁਰੂ ਹੋਈ, ਇਹ ਕਾਂਗਰਸੀ ਸਰਕਾਰ ਟਾਈਮ ਸ਼ੁਰੂ ਹੋਈ ਆ ਦੋ ਹਜ਼ਾਰ ਵੀਹ ਤੋਂ। ਸਰਕਾਰ ਦੇ ਸੰਬੰਧਿਤ ਅਧਿਕਾਰੀਆਂ ਨੇ ਇਹ ਮੰਨਿਆ। ਜੋ ਪਿੱਛੇ ਜੇ ਆਈ ਏ ਐਸ ਅਫਸਰ ਸੀ ਉਹਨਾਂ ਦੀ ਬਦਲੀ ਹੋ ਚੁੱਕੀ ਆ, ਉਹ ਆਪਣੇ ਪ੍ਰਿੰਸੀਪਲ ਸੈਕਟਰੀ ਸੀਗੇ, ਉਹਨਾਂ ਨੇ ਇਹ ਚੀਜ਼ ਮੰਨੀ ਵੀ ਹਾਂਜੀ ਜਾਲੀ ਵੈਬਸਾਈਟ ਸੀ, ਜਾਲੀ ਵੈਬਸਾਈਟ ਨਾਲ ਇਹ ਕਰਪਸ਼ਨ ਘਪਲਾ ਹੋਇਆ ਵਾ। ਉਹ ਇੱਕ ਛੋਟੀ ਜਿਹੀ ਐਫ ਆਈ ਆਰ ਦਰਜ ਕਰਕੇ ਇਹ ਸਾਰੇ ਆਪਣੇ ਮਸਲੇ ਨੂੰ ਦਬਾ ਦਿੱਤਾ ਗਿਆ। ਦੱਸੋ ਸਾ ਜਿਹੜਾ ਅਸੀਂ ਕਹਿ ਰਹੇ ਇੱਕ ਹਜ਼ਾਰ ਕਰੋੜ ਦਾ ਘਪਲਾ, ਇਹਨਾਂ ਨੇ ਇੱਕ ਹਜ਼ਾਰ ਕਰੋੜ ਦੇ ਘਪਲੇ ਨੂੰ ਹੀ ਸਿਰਫ ਸੱਠ ਲੱਖ ਰੁਪਏ ਦੇ ਵਿੱਚ ਕਹਿੰਦੇ ਵੀ ਇੰਨਾ ਕੀ ਹੋਇਆ ਜੀ, ਸੌ ਕਰੋੜ ਦਾ ਹੋਇਆ ਸੀ, ਸੱਠ ਕਰੋੜ ਦਾ ਇਹ ਮੰਨ ਗਿਆ, ਬਾਕੀ ਇਹਦੀ ਅਸੀਂ ਤਫਤੀਸ਼ ਕਰ ਰਹੇ ਹਾਂ। ਉਸ ਦੇ ਵਿੱਚ ਮਾਨਯੋਗ Punjab and Haryana high court ਨੇ ਜਿਹੜੀ ਨਵਯੁਗ ਕੰਪਨੀ ਹੈ ਇੱਕ, ਉਹਦੀਆਂ ਸਾਰੀਆਂ ਅਕਾਊਂਟ ਸੀਲ ਕਰਨ ਨੂੰ ਕਹਿ ਦਿੱਤਾ ਗਿਆ ਸੀ, ਪਰ ਹਜੇ ਤੱਕ ਦੇਖੋ ਹਜੇ ਤੱਕ ਉਹਨਾਂ ਦੇ ਅਕਾਊਂਟ ਸੀਲ ਨਹੀਂ ਹੋਏ।
ਹੂੰ
ਜਦੋਂ ਕਿ ਹੁਣ ਤੀਹ ਤਰੀਕ ਆ, ਕੋਰਟ ਦੇ ਵਿੱਚ ਆਪਣੇ ਤੀਹ ਤਰੀਕ ਆ, ਅਸੀਂ ਬੇਨਤੀ ਕੀਤੀ ਸੀ ਆਪਣੇ ਵਕੀਲ ਸਾਹਿਬ ਨੂੰ ਜੋ ਸਾਡੇ ਆਪਣੇ ਪਟੀਸ਼ਨ ਦੇ ਕੇਸ ਦੇ ਆਪਣੇ ਲੜ ਰਹੇ ਆ, ਅਸੀਂ ਕਿਹਾ ਸੀ ਵੀ ਇੱਕ ਐਪਲੀਕੇਸ਼ਨ ਲਾਓ, ਕਿਉਂਕਿ ਜਿਹੜੀ ਇਹ ਨਵਯੁਗ ਕੰਪਨੀ ਹੈਗੀ ਆ ਵੀ ਇਹਦੀਆਂ ਜਿਹੜੀਆਂ ਸਾਡੀਆਂ ਸਾਈਡਾਂ ਹੈਗੀਆਂ ਨੇ ਉਹ ਦੁਬਾਰਾ ਤੋਂ ਇਹਨਾਂ ਨੇ ਸਾਰੀਆਂ ਚਲਾ ਦਿੱਤੀਆਂ। ਮੋਗੇ ਦੇ ਵਿੱਚ ਸੀ ਨਵਯੁਗ ਆਪਣੇ ਕਮਾਲਕੇ ਤੇ ਆਦਰਾਵਾਂ ਨੂੰ, ਤੇ ਇਹਨਾਂ ਨੇ ਉਹ ਚਲਾ ਦਿੱਤੀ, ਜਦ ਕਿ ਸਰਕਾਰ ਦੇ ਹੁਕਮਾਂ ਦੇ ਖਿਲਾਫ। ਦੇਖੋ ਮਾਨਯੋਗ Punjab and Haryana high court ਦਾ ਹੁਕਮ ਕੋਈ ਛੋਟਾ ਨਹੀਂ ਹੁੰਦਾ, ਉਸ ਹੁਕਮ ਨੂੰ ਹੀ ਚੇ ਮੰਨ ਨਹੀਂ ਰਹੇ, ਉਸ ਹੁਕਮ ਨੂੰ। ਹੁਣ ਇੱਥੇ ਵੀ ਜਿਹੜੇ ਇਹ ਰਸਤੇ ਦਾ ਪਿੰਡਾਂ ਵਾਲੇ ਕੋਲ ਮਾਨਯੋਗ Punjab and Haryana high court ਦੇ ਸਟੇ ਆਰਡਰ ਹੈ ਜੀ, ਇਹ ਉਹਨਾਂ ਆਰਡਰਾਂ ਨੂੰ ਹੀ ਚੈਲੰਜ ਕਰੀ ਜਾਂਦੇ ਆ, ਉਹ ਆਰਡਰਾਂ ਨੂੰ ਮੰਨਣ ਨੂੰ ਨਹੀਂ ਹੈਗੇ। ਇਹ ਆਪਣੇ ਸਰਪੰਚ ਸਾਹਿਬ ਵੱਲੋਂ ਇੱਕ ਮਤਾ ਪਾ ਕੇ ਸਿੱਧਵਾਂ ਪਿੰਡ ਦੇ ਐਸ ਐਚ ਓ ਸਾਹਿਬ ਨੂੰ ਦਿੱਤੀ ਗਈ ਦਰਖਾਸਤ, ਦੇਖੋ ਜੀ ਇਹ ਤੇ ਕਾਰਵਾਈ ਕਰੋ, ਸਾਡੇ ਕੋਲ ਸਟੇ ਆਰਡਰ ਆ। ਸੀਨੀਅਰ ਲੋਕਲ ਅਫਸਰ ਕਹਿੰਦੇ ਨਹੀਂ ਜੀ ਸਾਡੇ ਹੱਥ ਖੜੇ, ਅਸੀਂ ਕੀ ਕਰੀਏ, ਉੱਤੋਂ ਹੋ ਰਿਹਾ ਜੀ।
ਅੱਛਾ, ਇੱਕ ਗੱਲ ਇੱਕ ਗੱਲ ਮੈਂ ਇੱਥੇ ਹੋਰ ਤੁਹਾਨੂੰ ਰੋਕਦਾ, ਜਿਸ ਤਰੀਕੇ ਨਾਲ ਇਹ ਸਭ ਕੁਝ ਚੱਲ ਰਿਹਾ, ਇੱਕ ਇੱਥੋਂ ਦੇ ਹਲਕਾ ਇੰਚਾਰਜ ਕੰਗ ਸਾਹਿਬ ਹੈ, ਉਹ ਵੀ ਇੱਕ ਵਾਰ ਇਹਨਾਂ ਸਾਈਟਾਂ ਤੇ ਆ ਕੇ ਉਹਨਾਂ ਨੇ ਰੌਲਾ ਪਾਇਆ ਸੀ, ਉਹ ਉਹਨਾਂ ਦਾ ਉਦੋਂ ਬਾਅਦ ਕੀ ਬਣਿਆ, ਕੋਈ ਕਾਰਵਾਈ ਹੋਈ ਕੀ ਨਹੀਂ ਹੋਈ?
ਦੇਖੋ ਜੀ, ਹਲਕਾ ਇੰਚਾਰਜ ਐਨ ਐਸ ਕੰਗ ਜੀ ਇੱਥੇ ਆਏ, ਉਹਨਾਂ ਨੇ ਮੌਕੇ ਤੇ ਪੋਪਲਾਈਨਾਂ ਚੱਲਦੀਆਂ ਫੜੀਆਂ, ਉਹਨਾਂ ਨੇ ਪ੍ਰਸ਼ਾਸਨ ਨੂੰ ਬੁਲਾਇਆ, ਪ੍ਰਸ਼ਾਸਨ ਨੂੰ ਬੁਲਾ ਕੇ ਉਹ ਪੋਪਲਾਈਨਾਂ ਉਹਨਾਂ ਦੇ ਸਮਿਟ ਕੀਤੀਆਂ ਗਈਆਂ, ਇਕੱਤੀ ਨੰਬਰ ਐਫ ਆਈ ਆਰ ਵੀ ਹੋਈ।
ਹੂੰ ਹੂੰ
ਉਸ ਤੋਂ ਬਾਅਦ ਜਿਹੜੇ ਉਹ ਡਰਾਈਵਰ ਸੀ ਉਹਦੇ ਬਿਆਨਾਂ ਦੇ ਆਧਾਰ ਤੇ ਜੋ ਇਹ ਖੱਡ ਨੂੰ ਨਜਾਇਜ਼ ਮਾਈਨਿੰਗ ਕਰਦੇ ਸੀ, ਇਸੇ ਖੱਡ ਦੀ ਗੱਲ ਹੈ ਜੀ ਇਹ, ਜੋ ਕਰਦੇ ਸੀ ਆਪਣੇ, ਉਹਨਾਂ ਤੇ ਇੱਕ ਐਫ ਆਈ ਆਰ ਦਰਜ ਹੋਈ, ਉਹਨਾਂ ਨੂੰ ਨਾਮਜ਼ਦ ਕੀਤਾ ਗਿਆ।
ਪਰ ਸਿਰਫ ਕਾਗਜ਼ਾਂ ਦੇ ਵਿੱਚ ਹੀ ਉਹਨਾਂ ਨੂੰ ਨਾਮਜ਼ਦ ਕਰਕੇ ਛੱਡ ਦਿੱਤਾ ਗਿਆ। ਜੋ ਆਪਣੇ ਕੰਗ ਸਾਹਿਬ ਸੀ ਬਾਅਦ ਚਲੇ ਗਏ, ਉਹ ਆਪਣੀ ਫੇਸਬੁੱਕ ਆਈਡੀ ਤੇ ਵੀ ਲਾਈਵ ਹੋਇਆ, ਸਾਰਿਆਂ ਨੇ ਉਹਨੂੰ ਦੇਖਿਆ ਹੋਣਾ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਮੈਂ ਆਪਦੇ ਹਲਕੇ ਦੇ ਵਿੱਚ ਨਜਾਇਜ਼ ਮਾਈਨਿੰਗ ਨਹੀਂ ਹੋਣ ਦੇਵਾਂਗਾ।
ਹੂੰ
ਪਰ ਪਤਾ ਨਹੀਂ ਕੀ ਗੱਲ ਹੋ ਗਈ, ਕਿਹੜੇ ਆਕਾ ਦਾ ਉੱਪਰੋਂ ਦਬਕਾ ਵੱਜਿਆ, ਕਿਹਦੇ ਹੁਕਮ ਹੋਏ, ਐਨ ਐਸ ਕੰਗ ਸਾਹਿਬ ਹੁਣ ਇਸ ਨਜਾਇਜ਼ ਮਾਈਨਿੰਗ ਉਹਨਾਂ ਨੂੰ ਦਿਸ ਨਹੀਂ ਰਹੀ ਵੀ ਇੱਥੇ ਚੱਲਦੀ ਆ।
ਹੂੰ
ਨਾ ਹੀ ਉਹਨਾਂ ਨੇ ਇਸ ਹਲਕੇ ਦੇ ਵਿੱਚ ਆ ਕੇ ਕਿਤੇ ਗੇੜਾ ਮਾਰਿਆ ਤੇ ਨਾ ਹੀ ਇਸ ਨਜਾਇਜ਼ ਮਾਈਨਿੰਗ ਦੇ ਖਿਲਾਫ ਉਹਨਾਂ ਨੇ ਆਪਦੀ ਆਵਾਜ਼ ਬੁਲੰਦ ਕੀਤੀ।
ਮਤਲਬ ਕੀ ਲੱਗਦਾ, ਮਤਲਬ ਆਵਾਜ਼ਾਂ ਲੀਡਰਾਂ, ਖੁਦ ਪਾਰਟੀ ਦੇ ਲੀਡਰਾਂ ਦੀਆਂ ਉੱਤੋਂ ਬੰਦ ਹੋ ਜਾਂਦੀਆਂ ਫਿਰ?
ਇਹ ਤੁਹਾਡੇ ਸਾਹਮਣੇ ਹੈ ਜੀ। ਉਧਰ ਕੁਝ ਆਪਣੇ ਕੁੰਵਰ ਵਿਜੇ ਪ੍ਰਤਾਪ ਜੀ ਨੇ, ਇਸ ਸਾਡੇ ਹਲਕੇ 'ਚ ਆਪਣੇ ਕੰਗ ਸਾਹਿਬ ਨੇ, ਪਹਿਲਾਂ ਇਹਨਾਂ ਨੇ ਬੜਾ ਆਪਦਾ ਉਹ ਦਿਖਾਇਆ, ਪਾਰਟੀ ਦਾ ਦਬਾਅ ਦਿਖਾਇਆ, ਠੇਕੇਦਾਰਾਂ ਨੂੰ ਇੱਕ ਵਾਰੀ ਇਹਨੇ ਭਜਾਇਆ ਵੀ ਹਾਂਜੀ ਮੈਂ ਆਪਦੇ ਏਰੀਏ ਦੇ ਵਿੱਚ ਤੁਹਾਨੂੰ ਇਹ ਨਹੀਂ ਕਰਨ ਦੇਵਾਂਗਾ।
ਹੂੰ ਹੂੰ ਹੂੰ
ਪਰ ਪਤਾ ਨਹੀਂ ਕੀ ਹੋ ਗਿਆ, ਕਿਹੜੇ ਮੰਤਰੀ ਦਾ ਜਾਂ ਕਿਹੜੇ ਉੱਪਰੋਂ ਲੀਡਰ ਦਾ ਉਹਨੂੰ ਫੋਨ ਆਇਆ ਹੋ ਜਾਂ ਉਹਨੂੰ ਦਬਕਾ ਮਾਰਿਆ ਹੋ, ਕਿਹਨੇ ਕੀ ਕੀਤਾ। ਦੇਖੋ ਇਹਦੇ ਬਾਰੇ ਅਸੀਂ, ਇਹ ਅੰਦਰਲੀਆਂ ਗੱਲਾਂ ਹੁੰਦੀਆਂ, ਇਹਦੇ ਬਾਰੇ ਅਸੀਂ ਨਹੀਂ ਸਾਨੂੰ ਪਤਾ। ਪਰ ਅਕਸਰ ਨੂੰ ਜੇ ਉੱਪਰੋਂ ਉਹਨੂੰ ਕੋਈ ਹੁਕਮ ਆਇਆ ਤੇ ਤਾਂ ਹੀ ਕੰਗ ਸਾਹਿਬ ਚੁੱਪ ਕਰਕੇ ਬੈਠ ਗਏ, ਤਾਂ ਹੀ ਉਹਨਾਂ ਨੂੰ ਹੁਣ ਇਹ ਪੱਕੂ ਵਾਲਾ ਦਾ ਏਰੀਆ ਦੀਂਦਾ ਨਹੀਂ, ਤਾਂ ਹੀ ਇੱਧਰਲਾ ਹੁਣ ਮੈਨਿੰਗ ਤਾਂ ਜਿੰਨੀ ਪਹਿਲਾਂ ਹੁੰਦੀ ਸੀ ਉਦੋਂ ਵੱਧ ਹੋ ਰਹੀ ਹੈ ਜੀ। ਹੁਣ ਅੱਗੇ ਤਾਂ ਇੱਕ ਸਾਈਡ ਤੇ ਹੁੰਦੀ ਸੀ, ਹੁਣ ਦੋ ਸਾਈਡਾਂ ਤੇ ਹੋ ਰਹੀ ਹੈ ਜੀ। ਘੱਟੋ ਘੱਟ ਤਿੰਨ ਤਿੰਨ ਚਾਰ ਚਾਰ ਸੌ ਨਗ ਨਿਕਲਦੇ ਆ। ਤੁਸੀਂ ਜਿਹੜਾ ਇਹ ਆ ਸਾਹਮਣੇ ਜਲੰਧਰ ਦਾ ਪੁਲ ਆ, ਤੁਸੀਂ ਜਦੋਂ ਜਾਓਗੇ ਨਾ ਸ਼ਾਮ ਨੂੰ, ਤੁਹਾਡੇ ਤੋਂ ਮੇਨ ਹਾਈਵੇ ਆ ਜਿਹੜਾ ਉਹ ਤੋਂ ਲੰਘ ਨਹੀਂ ਹੋਣਾ। ਉਹਨਾਂ ਦੀਆਂ ਦੋਨਾਂ ਸਾਈਡਾਂ ਤੇ ਵੱਡੀਆਂ ਵੱਡੀਆਂ ਅਠਾਰਾਂ ਚੱਕੀਆਂ, ਵੱਡੇ ਵੱਡੇ ਟਰਾਲੇ, ਵੱਡੇ ਵੱਡੇ ਟਿੱਪਰ ਤੁਹਾਨੂੰ ਭਰੇ ਮਿਲਣਗੇ, ਸਾਰੇ ਪਾਣੀ ਚੋਂਦੇ ਮਿਲਣਗੇ, ਤੁਹਾਡੇ ਤੋਂ ਲੰਘਣ ਯੋਗ ਉੱਥੇ ਸੜਕ ਨੂੰ ਇੰਨੇ ਵਹੀਕਲ ਉੱਥੋਂ ਲੰਘਦੇ ਆ। ਉਹਨਾਂ ਦੀ ਜਿਹੜੀ ਨਿਕਾਸੀ ਹੋਏਗੀ ਉਹ ਬੇਰਾਂ ਪਿੰਡ ਜਲੰਧਰ ਵਾਲੀ ਸਾਈਡ ਦੀ ਹੋ ਕੇ ਆਉਂਦੇ ਆ ਜੀ। ਹੁਣ ਤਾਂ ਉਦੋਂ ਡਬਲ ਚੱਲ ਰਿਹਾ ਜੀ ਕੰਮ, ਚਾਰ ਪੰਜ ਸੌ ਨਗ ਭਰਨਾ ਇੱਕ ਬਹੁਤ ਵੱਡੀ ਗੱਲ ਹੁੰਦੀ ਆ। ਦੇਖੋ ਇੱਕ ਫੁੱਟ ਦੀ, ਤਿੰਨ ਫੁੱਟ ਦੀ ਡੂੰਘਾਈ ਦੇ ਨਾਲ ਉਸ ਦੀ ਸ਼ਮਤਾ ਦੇ ਵਿੱਚ ਇੱਕ ਪੋਪਲਾਈਨ ਮਸ਼ੀਨ ਥ੍ਰੀ ਥ੍ਰੀ ਡੀ ਐਕਸ, ਪਰ ਅਸੀਂ ਸਰਕਾਰ ਦੇ ਵਿੱਚ ਆਉਣ ਵਾਲੇ ਸਮੇਂ 'ਚ ਇੱਕ ਰਿਟ ਪਟੀਸ਼ਨ ਦਾਇਰ ਕਰਾਂਗੇ। ਦੇਖੋ ਜੀ, ਜਿਹੜੀ ਤਿੰਨ ਫੁੱਟ ਦੀ ਡੂੰਘਾਈ ਆ ਉਹਦੇ ਲਈ ਤਾਂ ਥ੍ਰੀ ਡੀ ਐਕਸ ਦੀ ਵੀ ਲੋੜ ਨਹੀਂ ਹੈ, ਉਹਦੇ ਲਈ ਤਾਂ ਟੂ ਡੀ ਐਕਸ ਦੀ ਲੋੜ ਹੈ। ਉਹ ਥ੍ਰੀ ਡੀ ਐਕਸ ਵੀ ਘੱਟੋ ਘੱਟ ਦਸ ਫੁੱਟ ਦੀ ਡੂੰਘਾਈ ਤੱਕ ਜਾਂਦੀ ਹੈ ਜੀ। ਤਿੰਨ ਫੁੱਟ ਦੀ ਡੂੰਘਾਈ ਕਰਨੀ ਹੈ, ਉਸ ਹਿਸਾਬ ਦਾ ਉਹਨਾਂ ਨੂੰ ਵੀ ਇੱਕ ਖੁਦਾਈ ਲਈ ਇੱਕ ਸਾਧਨ ਦਿੱਤਾ ਜਾਵੇ ਨਾ। ਹੁਣ ਤਿੰਨ ਫੁੱਟ ਦੀ ਡੂੰਘਾਈ ਲਈ ਤਿੰਨ ਥ੍ਰੀ ਡੀ ਐਕਸ ਜਿਹੜੀ ਮਸ਼ੀਨ ਆ, ਜੇ ਉਹਦੇ ਨਾਲ ਅਸੀਂ ਪਟਾਈ ਕਰਾਂਗੇ ਕਰਨਗੇ ਘੱਟੋ ਘੱਟ ਦਸ ਫੁੱਟ ਦੀ ਡੂੰਘਾਈ ਤੱਕ ਤਾਂ ਕਰਨਗੇ ਨਾ ਥ੍ਰੀ ਡੀ ਐਕਸ ਨਾਲ, ਇੱਕ ਪੋਪਲਾਈਨ ਨਾਲ ਵੀ।
ਹੂੰ ਜਿਹੜੀ ਤੁਸੀਂ ਹਰਿਆਣਾ ਦੀ ਕੰਪਨੀ ਦਾ ਜ਼ਿਕਰ ਕੀਤਾ, ਉਹਨੂੰ ਕਦੋਂ ਤੋਂ ਟੈਂਡਰ ਦਿੱਤਾ ਵਾ?
ਦੇਖੀਏ ਉਹਦਾ ਟੈਂਡਰ ਹੋਇਆ ਪਿੱਛੇ ਜੇ ਈਡੀ ਦੀ ਰੇਡ ਵੀ ਹੋਈ ਹੈ ਇਹਨਾਂ ਦੇ।
ਹਾਂ
ਉਹਨਾਂ ਦਾ ਇੱਕ ਆਪਣੇ ਜਿਹੜਾ ਸਾਥੀ ਆ ਮੋਹਿਤ ਆ, ਪਤਾ ਨਹੀਂ ਕੀ ਕੁਛ ਨਾਂ ਆ ਉਹਨਾਂ ਦਾ, ਚਲੋ ਮੈਂ ਨਾਂ ਨਹੀਂ ਜਾਣਦਾ, ਜੋ ਤ੍ਰਿਪਤੀ ਖੱਡਦੇ, ਈਡੀ ਨੇ ਉਹਨੂੰ ਅਰੈਸਟ ਵੀ ਆਪਣੇ ਅਰੈਸਟ ਕੀਤਾ। ਉਹ ਆਪ ਮੰਨਿਆ ਵੀ ਜਿਹੜਾ ਇਹ ਮਾਈਨਿੰਗ ਦਾ ਜਿਹੜਾ ਪੈਸਾ ਵਾ ਅਸੀਂ ਉਹ ਬਾਹਰ ਟ੍ਰਾਂਸਫਰ ਕੀਤਾ, ਈਡੀ ਵੱਲੋਂ ਅਰੈਸਟ ਕੀਤਾ ਗਿਆ ਉਹਨੂੰ। ਉਹ ਆਪ ਮੰਨਿਆ ਵੀ ਆ ਵੀ ਜਿਹੜਾ ਮਾਈਨਿੰਗ ਦਾ ਪੈਸਾ ਵਾ, ਜਿਹੜਾ ਇਹ ਨਜਾਇਜ਼ ਮਾਈਨਿੰਗ ਕਰਕੇ ਨਜਾਇਜ਼ ਤੌਰ ਤੇ ਪੈਸਾ ਕਮਾਇਆ ਗਿਆ, ਉਹਨੂੰ ਅਸੀਂ ਬਾਹਰਲੀਆਂ ਕੰਟਰੀਆਂ ਦੇ ਵਿੱਚ, ਦੇਸ਼ਾਂ ਦੇ ਵਿੱਚ ਟ੍ਰਾਂਸਫਰ ਕੀਤਾ। ਉਹ ਆਪ ਮੰਨਿਆ ਜੀ, ਆਪ ਮੰਨਿਆ ਜੀ।
ਆਹ ਮੰਨਿਆ।
ਆਪ
ਮਤਲਬ ਹਰਿਆਣੇ ਦੀਆਂ ਕੰਪਨੀਆਂ ਇੱਥੇ ਆ ਕੇ ਜਿਹੜੀ ਪੰਜਾਬ ਦੇ ਰੇਤੇ ਦੀ ਲੁੱਟ ਕਰ ਰਹੀਆਂ ਤੇ ਨਾਲ ਤੁਹਾਡਾ ਹਾਂਜੀ ਪੰਜਾਬ।
ਪੰਜਾਬ ਮੇਰਾ ਨਾਲ ਪੰਜਾਬ। ਹਾਂਜੀ, ਦੇਖੋ ਕੰਪਨੀ ਹਰਿਆਣੇ ਦੀ ਆ, ਹਰਿਆਣੇ ਦੀ ਕੰਪਨੀ ਆ, ਉਹਦੇ ਨਾਲ ਪੰਜਾਬ ਦੇ ਜੋ ਸਰਮਾਏਦਾਰ ਸੀ ਜੋ ਕੋਆਪਰੇਟ ਘਰਾਣੇ ਨਾਲ ਮਿਲ ਕੇ ਹਰਿਆਣੇ ਦੀ ਕੰਪਨੀ ਆ ਕੇ ਇੱਕ ਪੰਜਾਬ ਦੇ ਵਿੱਚ ਜਾਣੀ ਕਿ ਮਾਈਨਿੰਗ ਦੀ ਲੁੱਟ ਕਰ ਰਹੀ ਆ। ਅਕਸਰ ਨੂੰ ਜੇ ਪੰਜਾਬ ਦੇ ਵਿੱਚ ਇੱਕ ਦੂਸਰੀ ਸਟੇਟ ਤੋਂ ਆ ਕੇ ਕੰਪਨੀ ਆਪਣੀ ਤੁਸੀਂ ਕੰਮ ਕਰ ਰਹੀ ਆ ਤੇ ਨਜਾਇਜ਼ ਤੌਰ ਤੇ ਮਾਈਨਿੰਗ ਦੀ ਲੁੱਟ ਕਰ ਰਹੀ ਆ, ਤੇ ਇਹਦੇ ਨਾਲ ਸਿੱਧਾ ਹੀ ਆ ਵੀ ਜੇ ਉਹ ਸਰਕਾਰ ਉਹਦੇ ਨਾਲ ਰਲੀ ਹੋਈ ਆ, ਉਹ ਤਾਂ ਹੀ ਕਰ ਸਕਦੇ, ਨਹੀਂ ਤਾਂ ਉਹ ਕਿਵੇਂ ਕਰ ਲੈਣਗੇ ਜੀ।
ਜੀ ਬਹੁਤ ਬਹੁਤ ਧੰਨਵਾਦ।
Thank you ਜੀ।
ਤਾਂ ਗੱਲਬਾਤ ਕੀਤੀ ਅੱਕੂਵਾਲ ਪਿੰਡ ਦੇ ਵਿੱਚ ਚੱਲ ਰਹੀ ਨਜਾਇਜ਼ ਮਾਈਨਿੰਗ ਤੇ, ਜਿੱਥੇ ਭਗਵੰਤ ਸਿੰਘ ਮਾਨ ਉਹਨਾਂ ਦੀ ਸਰਕਾਰ ਇਹ ਟਾਰਾ ਮਾਰਦੀ ਹੈ ਕਿ ਕਿਤੇ ਵੀ ਨਜਾਇਜ਼ ਮਾਈਨਿੰਗ ਨਹੀਂ ਹੁੰਦੀ। ਅਸੀਂ ਇਸ ਮਾਈਨਿੰਗ ਚੋਂ ਅਰਵਿੰਦ ਕੇਜਰੀਵਾਲ ਕਹਿੰਦੇ ਵੀਹ ਹਜ਼ਾਰ ਕਰੋੜ ਰੁਪਇਆ ਕਮਾਉਣਾ। ਆ ਸਾਰਾ ਪਿੰਡ ਚੀਕ ਚੀਕ ਕੇ ਕਹਿ ਰਿਹਾ। ਪਹਿਲਾਂ ਇਸ ਪਿੰਡ ਨੇ ਸਾਲ ਤੋਂ ਉੱਪਰ ਹੋ ਗਿਆ ਇੱਥੇ ਧਰਨਾ ਲਗਾਇਆ ਸੀ ਪਿੰਡ ਵਿੱਚ ਦੀ ਲੰਘਦੇ ਟਰੱਕਾਂ ਨੂੰ ਰੋਕਣ ਦੇ ਲਈ, ਟਿੱਪਰ ਲੰਘਦੇ ਸੀ, ਪਰ ਹੁਣ ਵੀ ਇਹਨਾਂ ਪਿੰਡਾਂ ਦਾ ਕਹਿਣਾ ਕਿ ਇੱਥੋਂ ਟਰਾਲੀਆਂ ਜ਼ਰੂਰ ਲੰਘਦੀਆਂ ਤੇ ਨਾਲ ਹੀ ਜਿਹੜੀ ਉਹ ਮਾਈਨਿੰਗ ਆ ਉਹ ਲਗਾਤਾਰ ਚੱਲ ਰਹੀ ਹੈ। ਪੋਪਲਾਈਨ ਜਿਹਨੂੰ ਮਾਣਯੋਗ ਹਾਈ ਕੋਰਟ ਨੇ ਰੋਕ ਲਗਾਈ ਹੈ, ਉਹ ਲਗਾਤਾਰ ਪੱਟ-ਪੱਟ ਕੇ ਦਰਿਆਵਾਂ ਨੂੰ ਇੱਥੋਂ ਚਾਰ ਚਾਰ ਪੰਜ ਪੰਜ ਸੌ ਟਰਾਲਾ ਟਰੱਕ ਲੰਘਾਈ ਜਾ ਰਹੇ ਹੈ ਤੇ ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ। ਇੱਥੋਂ ਦੇ ਆਪਦਾ ਹਲਕਾ ਇੰਚਾਰਜ ਨੇ ਇੱਕ ਵਾਰ ਵੀਡੀਓ ਪਾ ਕੇ ਪਰਚਾ ਕਰਵਾ ਦਿੱਤਾ ਸੀ, ਉਸ ਤੋਂ ਬਾਅਦ ਕਹਿੰਦੇ ਹਲਕਾ ਇੰਚਾਰਜ ਵੀ ਚੁੱਪ ਹੋ ਗਿਆ, ਕਿਉਂਕਿ ਇਹਨਾਂ ਲੋਕਾਂ ਦਾ ਇਲਜ਼ਾਮ ਹੈ ਕਿ ਹੱਥ ਉੱਪਰੋਂ ਹੈ ਸਰਕਾਰ ਦਾ, ਕੰਪਨੀਆਂ ਠੇਕੇਦਾਰਾਂ ਦੇ ਉੱਤੇ, ਤੇ ਜਿਹਦੇ ਸਿਰ ਤੇ ਇਹ ਸਾਰੀ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਤਾਂ ਤਸਵੀਰ ਤੁਹਾਡੇ ਸਾਹਮਣੇ ਹੈ। ਫੈਸਲਾ ਹੁਣ ਸਰਕਾਰ ਨੇ ਕਰਨਾ ਹੈ ਕਿ ਇਹ ਨਜਾਇਜ਼ ਮਾਈਨਿੰਗ ਨੂੰ ਜਾਇਜ਼ ਕਿਵੇਂ ਠਹਿਰਾਉਣਾ ਹੈ ਤੇ ਇਸ ਨਜਾਇਜ਼ ਮਾਈਨਿੰਗ ਨੂੰ ਕੀ ਵਾਕਈ ਰੋਕ ਸਕਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।